ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਦੋ ਮਸ਼ੀਨਾਂ ਦਾ ਲਾ ਕੇ ਲੀਵਰ ਨਾ ਮੱਕੀ ਵਾਲਾ ਕਟਰ ਦਾ, ਇਹ ਵੀ ਤੁਹਾਨੂੰ ਦੱਸਦਾ ਸੈਟਿੰਗ ਐਨ ਪੂਰੀ ਕਰਕੇ ਇਹਦੀ ਪ੍ਰੋਪਰ ਆਪਣੇ ਹੱਥੀਂ ਬੰਨਿਆ ਕਟਰ ਸਾਰਾ। ਪਹਿਲਾਂ ਤੁਹਾਨੂੰ ਪਤਾ ਨਾ ਦੋ ਸੀਜ਼ਨ ਹੋ ਗਏ, ਚਲੋ ਕੰਪਨੀ ਨਵਾਂ ਕਟਰ ਦਾ ਇਹ ਤਾਂ ਵੀ ਖੋਲਣਾ ਕਾਹਨੂੰ, ਨਵੀਂ ਚੀਜ਼ ਹੈ, ਖੋਲਦੇ ਚੰਗੀ ਨਹੀਂ ਲੱਗਦੇ। ਬਾਕੀ ਦੋ ਮਸ਼ੀਨਾਂ ਤੋਂ ਬਾਅਦ ਅੱਜ ਆ ਗਿਆ ਦਸ਼ਮੇਸ਼ ਦਾ ਨੰਬਰ, ਇਹਨੂੰ ਹੁਣ ਲੱਗਿਆ ਖੋਲਣ। ਵੈਸੇ ਲੀਵਰ ਲੂਵਰ ਲਾਏ ਤੇ ਬਾਈ ਆਵਾਜ਼ ਤਾਂ ਮਸ਼ੀਨ ਦੇ ਵਿੱਚੋਂ ਕਰਮ ਵਾਲੀ ਜੋ ਵੀ ਐ ਹਿਸਾਬ ਲਾ ਲਓ ਵੀ ਇੱਕ ਪੈਸੇ ਦੀ ਵੀ ਨਹੀਂ ਆਉਂਦੀ, ਐਨ ਸੁੱਤੀ ਪਈ ਚੱਲਦੀ ਆ। ਉਹਦੇ ਬਾਅਦ ਮੈਂ ਕਿਹਾ ਚਲੋ ਇੱਕ ਵਾਰ ਹਨਾ ਹੱਥ ਫੇਰੀ ਹੋ ਜਾਊਗੀ ਤਾਂ ਉਹ ਵਧੀਆ ਚੀਜ਼ ਗੱਲ ਆ ਹਨਾ, ਪਤਾ ਲੱਗ ਜਾਂਦਾ ਵੀ ਕਿੱਥੇ ਕੀ ਤੇ ਦਿੱਕਤ, ਅੰਦਰ ਖੋਲੇ ਤੇ ਆਪਣੇ ਹੱਥੀਂ ਹੋ ਜਾਂਦੀ ਆ ਕੰਮ। ਬਾਅਦ ਚ ਮੈਂ ਤੁਹਾਨੂੰ ਪਤਾ ਵੀ ਮੱਕੀ ਦੇ ਚੱਲਣੀ ਆ ਹਨਾ, ਮੱਕੀ ਦੇ ਬੜਾ ਘੜੀਸਾ ਪੈਂਦਾ ਵੀ। ਹੁਣ ਇਹ ਚਲੋ ਸੈਟਿੰਗ ਮੈਟਿੰਗ ਦੇਖ ਲਾਂਗੇ ਅੰਦਰ ਤੇ ਕੀ ਸਿਸਟਮ ਆ ਕੀ ਨਹੀਂ। ਚਲੋ ਲੱਗੇ ਹੁਣ ਖੋਲਣ ਇਹਨੂੰ, ਦਿਖਾਉਣਾ ਤੁਹਾਨੂੰ ਹੁਣ ਮੱਕੀ ਵਾਲਾ ਕਟਰ ਹਨਾ। ਇਹ ਵੀ ਅੱਜ ਗੇੜਾ ਪਾਇਆ ਇਹਦੇ ਨਾਲ ਵੀ। ਆ ਦੇਖੋ ਟਾਂਡੇ ਸਾਰੇ ਅੱਜ ਕੁਤਰ ਕੇ ਹੀ ਦੇਖੇ ਇਹਦੇ ਗੱਲ। ਹਾਂ ਮੌਲੀ ਕਿੱਦਾਂ? ਹਾਂ, ਤੂੰ ਤਾਂ ਬਾਬਾ ਰਾਮਦੇਵ ਬਣਿਆ ਪਿਆ ਲਈ ਓਏ।
ਕਰਦੇ ਟਾਂਡੇ ਇਕੱਠੇ ਦੇਖਿਆ ਹੀ ਲੱਗ ਲੀਵਰ।
ਦੇਖਿਆ ਵੀ ਟਾਂਡੇ ਕਿਵੇਂ ਮਾਰਦਾ ਘੜੀਸ ਘੜੀਸ ਕੇ ਬਾਈ।
ਆ ਲੋ ਪਿਆ ਖੜਿਆ।
ਸੈਟਿੰਗ ਨਾ ਜਿਹੜੀ ਬਲੇਟਾਂ ਦੀ ਹਨਾ, ਆਪਣੇ ਹੱਥੀ ਕਰ ਲੈਣੀ ਨਾ, ਇਹਦੇ ਵਰਗੀ ਰੀਸ ਨਹੀਂ ਹੈਗੀ। ਆ ਕਰਕੇ ਸਾਰਾ ਕਟਰ ਸੈੱਟ ਆ ਨਾ, ਦੋ ਦਿਨ ਢਾਈ ਦਿਨ ਤਾਂ ਲੱਗ ਗਏ ਇਹਦੇ ਪਰ ਜ਼ਰੂਰ, ਪਰ ਜਿਹੜੀ ਦੀ ਚੀਜ਼ ਆ ਨਾ, ਮੈਂ ਕਹਿੰਦਾ ਵੀ ਗੱਲ ਬਣ ਗਈ ਐਨ। ਬਲੇਡ ਬਲੂਟ ਆਪਣੇ ਹੱਥੀਂ ਸੈਟਿੰਗ ਸਾਰਾ ਕੱਲਾ ਕੱਲਾ ਬਲੇਡ ਬੈਰਿੰਗ ਸਾਰੇ ਆਪਣੇ ਹੱਥੀਂ ਪੈ ਗਏ। ਹੁਣ ਤਾਂ ਹੁਣ ਤਾਂ ਕੋਈ ਕਮੀ ਪੇਸ਼ੀ ਛੱਡੀ ਹੋਣੀ ਕਟਰ ਦੇ ਵਿੱਚ। ਵੈਸੇ ਪਹਿਲਾਂ ਵੀ ਵਧੀਆ ਚੱਲਦਾ ਤਾ। ਹੁਣ ਕਈ ਬਾਈ ਹੈ ਨਾ ਕਹਿ ਦਿੰਦੇ ਯਾਰ ਕਰਤਾਰ ਦਾ ਕਟਰ ਬਾਈ ਚੱਲਦਾ ਨਹੀਂ। ਬਾਈ ਆਪਣੇ ਕੋਲੇ ਕਰਤਾਰ ਦਾ ਕਟਰ ਇੱਕ ਨੰਬਰ, ਦੋ ਏਸੀ ਵਾਲੀ ਦਾ ਹੋ ਗਿਆ, ਤੀ ਦੋ ਨੰਬਰ, ਤੀਆ ਨੰਬਰ ਆਪਣੀ ਦਸ਼ਮੇਸ਼ ਦਾ ਹੋ ਗਿਆ। ਤਿੰਨ ਕਟਰਾਂ ਜਿਹੜੇ ਆ ਨਾ ਕਰਤਾਰ ਦੇ ਹੀ ਪੈਣੇ ਪਾਏ ਆ। ਇਹ ਚੀਜ਼ ਪਤਾ ਕੀ ਚੀਜ਼ ਆ ਵੀਰੇ, ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਕਈ ਕੰਪਨੀਆਂ, ਚਲੋ ਆਪਾਂ ਕਹਿੰਦੇ ਤਾਂ ਨਾਂ ਤਾਂ ਕਿਸੇ ਦਾ ਲੈਂਦੇ ਨਹੀਂ, ਪਰ ਜਿਹੜੀ ਇਹਨਾਂ ਦੀ ਕੁਆਲਿਟੀ ਆ ਗਰਾਰੀਆਂ ਦੀ ਹੈ ਨਾ, ਆਹ ਦੇਖ ਲਓ ਤੁਸੀਂ ਤੀਆ ਸੀਜ਼ਨ ਮੱਕੀ ਦਾ, ਹਜੇ ਤੱਕਰ ਵੀ ਗਰਾਰੀਆਂ ਜਿਹੜੀਆਂ ਟੈਂਪਰ ਗਰਾਰੀ ਲਾਉਂਦੇ ਆ, ਨਾਲ ਦੀਆਂ ਗਰਾਰੀਆਂ ਚੱਲਦੀਆਂ, ਚੈਨਾਂ ਵੀ ਨਾਲ ਦੀਆਂ ਤੱਕਰ ਚੱਲਦੀਆਂ। ਹੁਣ ਚੈਨਾਂ ਚਲੋ ਮਾੜਾ ਜਿਹਾ ਧੜਕਾ ਜਿਹਾ ਵਧਿਆ, ਉਹ ਵੀ ਸਾਡਾ ਵਧਿਆ, ਚੈਨਾਂ ਨਹੀਂ ਟੁੱਟੀਆਂ ਕਦੇ। ਇਹ ਚੀਜ਼ ਹੋਈ ਆ ਵੀ ਹਨਾ, ਚਲੋ ਜ਼ੋਰ ਲੱਗਦਾ, ਤਿੰਨ ਗੇਅਰ ਆਹ ਚੈਨ ਤੇ ਚੱਲਦੇ ਆ, ਤਿੰਨ ਪਰਲੀ ਤੇ ਚੱਲਦੇ ਆ, ਵੀ ਉਹਦੇ ਕਰਕੇ ਥੋੜਾ ਜਿਹਾ ਚੈਨਾਂ ਨਵੀਆਂ ਪਾਉਣੇ ਪੈ ਗਏ। ਨਹੀਂ ਤਾਂ ਬਸ ਇੱਕ ਬਾਹਠ ਜ਼ੀਰੋ ਬਾਰਾਂ ਬਾਹਠ ਜ਼ੀਰੋ ਪੰਜ ਦੇ ਬੈਰਿੰਗ ਪਏ ਆ ਪੰਜ ਸੱਤ ਕ, ਬਸ ਹੋਰ ਕੁਝ ਨਹੀਂ ਪਿਆ ਹੈਗਾ। ਵਧੀਆ ਕਟਰ ਦੀ ਕੋਈ ਜ਼ਿਆਦਾ ਰਿਪੇਅਰ ਨਹੀਂ ਕੱਢੀ, ਨਾਰਮਲ ਆਮ ਬੰਦਾ ਰਿਪੇਅਰ ਕਰ ਸਕਦਾ ਹਨਾ, ਕੋਈ ਇਹਦੇ ਵਿੱਚ ਲਫੜੇ 'ਚ ਪੈਣ ਵਾਲੀ ਗੱਲ ਨਹੀਂ। ਹੁਣ ਆਪਾਂ ਕਈ ਵਾਰ ਦੇਖਦੇ ਆ ਨਾ, ਇਹਦੇ ਸਿਸਟਮ ਹੋਰ ਕਰਿਆ ਜਿਹੜਾ ਰੂਲਾ ਆਪਣੇ ਇਹਦੇ ਵਾਲਾ ਆਹ ਹਨਾ ਬਲੇਟਾਂ ਵਾਲਾ, ਇਹਦੇ ਬਾਈ ਮਗਰ ਨਾ ਐਕਸਲ ਵਾਲਾ ਕਪਲੀਨ ਵਾਲਾ ਕੰਮ ਕਰਿਆ ਹੋਇਆ ਵੀ ਆਹ ਦੋ ਨਾਟਾਂ ਇੱਥੇ ਖੋਲ ਕੇ ਬਲੇਡ ਫੜੋ ਖਿੱਚ ਲਓ ਬਾਹਰ। ਨਹੀਂ ਆਪਾਂ ਦੇ ਤਾਂ ਕਈ ਕਾਟਰਾਂ ਲੱਗੀਆਂ ਹੁੰਦੀਆਂ, ਟਾਇਟ ਹੁੰਦਾ, ਬੜੇ ਬੁਰੇ ਹਾਲ ਮੈਂ ਦੇਖਿਆ ਬਾਈ ਰਿਪੇਅਰ ਕਰਦੇ ਬੰਦੇ ਹਨਾ। ਬਾਕੀ ਇਹ ਕਟਰ ਆਪਣਾ ਜਿਹੜਾ ਰਿਪੇਅਰ ਕਰਨ ਨੂੰ ਵੀ ਸੌਖਾ, ਬੰਦੇ ਵੀ ਨਹੀਂ ਔਖੇ ਹੁੰਦੇ। ਬਾਕੀ ਇਧਰ ਆ ਗਈ ਆਪਣੀ ਕਰਮ ਵਾਲੀ ਦੀ ਰਿਪੇਅਰ, ਅੱਜ ਲੱਗੇ ਆ ਬਾਬਾ ਵਿਸ਼ਵਕਰਮਾ ਜੀ ਦਾ ਨਾਮ ਲੈ ਕੇ ਹਨਾ। ਬਾਕੀ ਆਪਾਂ ਬਾਸਕਟ ਲਿਆਂਦੀ ਬਾਈ ਮੱਕੀ ਵਾਲੀ, ਇਹਦੀ ਵੀ ਉਹੀ ਜਿਹੜੀ ਆਪਾਂ ਦੂਜੀਆਂ ਚ ਪਾਉਨੇ ਆ ਹਨਾ ਕਟਰ, ਤੁਹਾਨੂੰ ਪਤਾ ਹੀ ਆਪਣਾ ਕਰਤਾਰ ਦਾ ਹੀ ਕਟਰ ਆ ਰਿਹਾ। ਬਾਕੀ ਇਹਨੂੰ ਕਰਮ ਵਾਲੀ ਨੂੰ ਲੱਗਿਆ ਚ ਖੋਲਣ, ਇਹ ਦੇਖਦੇ ਆ। ਬਾਕੀ ਫੀਟਰ ਦਾ ਤਾਂ ਹੁਣ ਕੰਪਨੀ ਚੱਲ ਗਿਆ। ਹਾਂ ਰਾਜੂ ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਹਾਂ
ਤਿਆਰੀ ਆ ਹੁਣ ਇਹਦੀ।
ਹਾਂ, ਬਾ ਬਾਰਾਂ ਬੂਰਾਂ ਤਾਂ ਨਵੀਆਂ ਲੱਗੀਆਂ ਹੋਈਆਂ ਬਾਈ। ਕੰਮ ਜਿਹੜਾ ਅਮਰਜੀਤ ਬਾਈ ਨੇ ਕਿਹਾ ਤਾਂ ਨਾ ਬਾਈ, ਸੌ ਪਰਸੈਂਟ ਆਪਾਂ ਕਹਿ ਦਈਏ ਨਹੀਂ ਦੇਣੇ ਵਾਲਾ ਮਸ਼ੀਨ ਨਾ ਨਾ ਕਹਿੰਦਾ ਕੁਛ ਹੋਰ ਆ, ਨਿਕਲਦਾ ਕੁਛ ਹੋਰ ਆ, ਪਰ ਤੁਸੀਂ ਇਹ ਹਿਸਾਬ ਲਾ ਲਓ ਸੌ ਪਰਸੈਂਟ ਜਿਹੜਾ ਮਸ਼ੀਨ ਦੇ ਵਿੱਚ ਅਮਰਜੀਤ ਬਾਈ ਨੇ ਆਪਾਂ ਨੂੰ ਕਿਹਾ ਤਾਂ ਰਾਜੂ, ਉਹੀ ਸਿਸਟਮ ਨਿਕਲਿਆ ਹਨਾ। ਹਾਂ ਚਲੋ ਬਾਈ, ਐਂ ਵੀ ਥੋੜਾ ਲੋਹਾ ਪੁਰਾਣਾ, ਮਾੜਾ ਮੋਟਾ ਤੁਹਾਨੂੰ ਪਤਾ ਹੀ ਹੈ ਨਾ ਟੁੱਟ ਭੰਨ ਇਹਦੇ ਵਿੱਚ ਤਾਂ ਆਪਾਂ ਕਹਿ ਕੇ ਮੰਨ ਕੇ ਚੱਲਦੇ ਆ ਪਹਿਲਾਂ ਹੀ। ਅਸੀਂ ਆਪਣੇ ਹੱਥੀਂ ਕੰਮ ਕਰਨ ਵਾਲੇ ਆ, ਇਹ ਚੀਜ਼ ਨਹੀਂ ਵੀ ਅਸੀਂ ਆਪ ਕੰਮ ਕਰਕੇ ਇਹਦੀ ਹਨਾ ਟੁੱਟ ਭੰਨ ਨਹੀਂ ਕਰੂ, ਪਰ ਇਹ ਮਾੜਾ ਮੋਟਾ ਤੁਹਾਨੂੰ ਪਤਾ ਹੀ ਆ ਵੀ ਮਸ਼ੀਨਰੀ ਹੈ ਨਾ ਚੱਲਦੀਆਂ ਬਾਈ, ਵਧੀਆ ਲੱਗਦੀਆਂ ਇਹ ਵੀ, ਤਾਂ ਕਰਕੇ ਅਸੀਂ ਆਪਣੇ ਹੱਥੀਂ ਮੈਂ ਕਿਹਾ ਵੀ ਇੱਕ ਵਾਰ ਨਾ ਹੋ ਜਾਊਗੀ ਸੈੱਟ, ਵੀ ਆਪਣੇ ਵਰਗ ਉਹਦੇ ਵਰਗੀ ਮੌਜ ਨਹੀਂ ਹੈਗੀ। ਬਾਕੀ ਸਾਰੇ ਵੀਰਾਂ ਦਾ ਬਹੁਤ ਆ ਨਾ ਸੱਜਣ ਮਿੱਤਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਾਡੀ ਮਸ਼ੀਨ ਤੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਨਾ ਲੈਣ ਤੇ। ਕਈ ਮੇਰੇ ਬਾਹਰ ਅਮਰੀਕਾ ਕੈਨੇਡਾ ਬਾਈ ਉਹਨੇ ਬੈਠੇ ਆ, ਮੇਰੇ ਵੱਡੇ ਭਰਾ, ਸਭ ਤੋਂ ਵੱਧ ਬਾਈ ਖੁਸ਼ੀ ਉਹਨਾਂ ਨੂੰ ਹੋਈ। ਬਾਕੀ ਉਹਨਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਦੇਖ ਕੇ ਬਾਈ ਲਾਲ ਹੋਏ ਆ ਨਾ, ਕੋਲੇ ਹੋਏ ਆ। ਕਈ ਬੰਦੇ ਹੈਗੇ ਆ ਆਪਣੀ ਵੀਡੀਓ 'ਚ ਕਮੈਂਟ ਕਰਦੇ ਤੇ ਮੈਨੂੰ ਆ ਕੇ ਜੇ ਇੰਨੇ ਪੈਸੇ ਲਾਉਣੇ ਤੇ ਤਾਂ ਹੋਰ ਲਾ ਬਾਈ, ਜਿੰਨੇ ਕੁ ਮੇਰੇ ਚਾਦਰ ਦੀ ਨਾ ਮੈਂ ਵਿਸਾਰ ਲਈ, ਹੁਣ ਮੈਨੂੰ ਪਤਾ ਮੈਂ ਕਿੱਕਣ ਸਿਸਟਮ ਚਲਾਉਣਾ ਹੈ ਨਾ। ਚਲੋ ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਹਨਾ ਕਿਸੇ ਤੇ ਉਹ ਆ ਜਿੰਨ ਬਾਈ ਜਿੰਨਾ ਕੁ ਆਪਣਾ ਬਜਟ ਤਾਂ ਆਪਾਂ ਉਹਨਾਂ ਕਰਕੇ ਆਪਣਾ ਹਨਾ ਕੰਮ ਚਲਾ ਸਟਾਰਟ ਕਰ ਲਿਆ। ਬਾਕੀ ਮਹਾਰਾਜ ਉਹ ਬੈਠਾ ਨੀਲੀ ਛੱਤ ਵਾਲਾ ਹਨਾ, ਸੱਚਾ ਬੰਦਾ ਮਿਹਨਤ ਕਰਦਾ ਤਾਂ ਬਾਈ ਫਲ ਜ਼ਰੂਰ ਲੱਗਦਾ ਆ, ਲਾਇਆ ਮਾਲਕ ਨੇ। ਬਾਕੀ ਤੋਂ ਬਾਅਦ ਹੁਣ ਇਹਦੀ ਖੋਲਦੇ ਆ ਰਿਪੇਅਰ, ਉਹਦੇ ਬਾਅਦ ਫਿਰ ਦਿਖਾਉਂਦੇ ਆ ਤੁਹਾਨੂੰ ਹਨਾ ਅੰਦਰ ਦੇ ਇਹਦਾ ਕੀ ਸਿਸਟਮ ਆ, ਸਟਾਫ ਅੱਕਰ ਵਗੈਰਾ ਤਾਂ ਇਹਦੇ ਨਵੇਂ ਆ, ਹੋਰ ਵੀ ਹਜੇ ਖੋਲ ਕੇ ਪਤਾ ਲੱਗੂਗਾ ਵੀ ਕੀ ਕੀ ਸਿਸਟਮ ਆ ਜਿਹੜਾ ਇਹਦੇ ਵਿੱਚ ਆਪਾਂ ਲੱਗਿਆ, ਦਿੱਕਤ ਕਿਹੜੀ ਚੀਜ਼ ਦੀ ਲੱਗੀ ਤਾਂ ਸਾਰੀ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਇਸ ਵੀਡੀਓ ਦੇ ਨਾਲ।
ਲੋ ਜੀ, ਕੱਢਤਾ ਥ੍ਰੈਸ਼ਰ। ਹਾਂਜੀ ਪੱਪੂ, ਲੱਗਿਆ ਬਾਸਕਟ ਕੱਢਣ, ਵਿੱਚੇ ਵੜ ਗਿਆ ਪੱਪੂ ਤਾਂ ਅੱਜ। ਹੈਂ, ਇੱਧਰ ਆ ਮੋਲੀ ਨਹਾਈ ਜਾਂਦਾ ਕੰਮ ਕਰਦਾ ਕਰਦਾ। ਹਾਂਜੀ ਕਾਲਾ ਜੀ।
ਵਧੀਆ ਜੀ।
ਹੋਰ?
ਵਧੀਆ, ਠੀਕ ਠਾਕ।
ਇੱਧਰ ਦੇਖੋ ਤਾਂ।
ਆਹ ਕਾਲਾ ਤਾਂ ਮੱਕੀ ਨੂੰ ਹੁਣ ਮੱਕੀ ਠੰਡਾ ਆ ਪੈ ਗਿਆ।
ਹਾਂਜੀ ਵਧੀਆ।
ਹੋਰ ਮੱਕੀ ਕਿਵੇਂ ਆ ਹੁਣ?
ਮੱਕੀ ਪੱਕੀ ਪਈ ਆ, ਮਸ਼ੀਨਾਂ ਨਹੀਂ ਤਿਆਰ ਕਰਨ ਦਾ।
ਲੈ ਨਾਲੇ ਕਹੀ ਜਾਂਦੇ ਆ ਬਸ।
ਹੈਂ, ਮਹੀਨਾ ਮਹੀਨਾ ਹੋ ਗਿਆ ਲੱਗਿਆ ਨੂੰ।
ਇੱਥੋਂ ਪਤਾ ਲੱਗਦਾ, ਦੇਖ ਲਓ ਆਪੇ ਕਹੀ ਜਾਂਦੇ ਆ ਚਾਰ ਕੁ ਦਿਨ ਰੁਕਣਾ, ਹਫਤਾ।
ਹੈਂ ਹੈਂ ਰੋਜ਼ ਕਹਿ ਦਿੰਦੇ ਅੱਜ ਵੱਢਾਂਗੇ, ਭਲਕੇ ਵੱਢਾਂਗੇ, ਬਸ ਇੱਕ ਮਸ਼ੀਨ ਕਰ ਲੈਣ ਦੋ।
ਆ ਕੱਲ ਤੁਸੀਂ ਆਪੇ ਕਿਹਾ
ਐਡਾ ਤੇਰੇ ਐਡਾ ਤੇਰੇ ਸਬਰ ਨਹੀਂ ਹੈਗਾ ਵੀ ਤੂੰ ਜੇ ਤੈਨੂੰ ਅੱਜ ਕਹਿ ਨਾ ਅੱਜ ਤਾਂ ਮੱਕੀ ਬਣਾਉਣਾ, ਐਡਾ ਤੇਰੇ ਸਬਰ ਨਹੀਂ ਹੈਗਾ ਤੂੰ ਖੜ ਜਾਏਗਾ।
ਓਏ ਹੈਂ ਓਏ ਓਏ ਆ ਅਖੀਰਲੀ ਮਸ਼ੀਨ ਸਹੀ ਕਰਨ ਲੱਗੇ ਅੱਜ, ਦੇਖੋ ਕਿੰਨੇ ਦਿਨ ਲਾਉਂਦੇ ਇਹਨੂੰ।
ਅਖੀਰਲੀ
ਹਾਂ ਓਏ।
ਅਖੀਰਲੀ ਮਸ਼ੀਨ। ਲੋ ਜੀ, ਇੱਧਰ ਹੁਣ ਐਲੀਵੇਟਰ ਲਾਵਾਂਗੇ ਇਹਦਾ। ਬਾਕੀ
ਇਹਦੀ ਪੁਲੀ ਪੁਲੀ ਚੈੱਕ ਕਰ ਲੈਂਗੇ।
ਹਾਂਜੀ ਹਾਂਜੀ, ਸਾਰਾ ਕੁਝ ਚੈੱਕ ਕਰਕੇ ਹੀ ਚਲਾਵਾਂਗੇ ਹੁਣ।
ਕਰਾਉਣਾ ਵੀ ਸ਼ਾਫਟਾਂ ਬਾਈਆਂ ਕਰਾ ਦੇਣਾ ਗਾਂ ਨੂੰ, ਗਿਆਰਾਂ ਨੰਬਰ ਸ਼ਾਫਟਾਂ ਪਾ ਦੇਣਾ, ਤਾਂ ਹੀ ਮੈਂ ਤੈਨੂੰ ਇਹ ਸ਼ਾਫਟਾਂ ਲਿਆਉਣੀਆਂ ਨਹੀਂ ਹੈਗੀਆਂ, ਨਵੀਂ ਕਲਾਸ ਵੀ ਇੱਕ ਇੱਕ ਰੱਖ ਲੈਣੇ ਲਿਆ ਕੇ।
ਹਾਂ ਨਾ ਕੋਈ ਨੀ, ਆਹ ਲਾਉਨੇ ਆ, ਫਿਰ ਅੱਗੇ ਕਰ ਲਾਂਗੇ।
ਆਹੋ
ਬਾਕੀ ਇੱਧਰ
ਗਾਹਾਂ ਗਾਹਾਂ ਮੂੰਗੀ ਵਰਗੀ ਕਰ ਲਾਂਗੇ ਵੀ ਜਾ ਕੇ ਕਰਨੇ ਆਪਾਂ ਕਿਹੜਾ ਬੰਦਿਆਂ ਨੂੰ ਲਿਆਉਣਾ ਕਿਸੇ ਨੂੰ।
ਹਾਂਜੀ। ਸੀਪਾਂ ਕਰਤੀਆਂ, ਕਰਤੀ ਅੰਦਰ ਤੇ ਖਾਲੀ। ਸਟਾਕਰ ਨਵੇਂ ਆ ਬਾਈ, ਐਨ ਸਹੀ ਆ। ਸਟਾਕਰ ਗੁਟਕੇ ਸਭ ਵਧੀਆ, ਐਨ ਓਕੇ ਆ, ਤਸੱਲੀ ਐਨ। ਮਸ਼ੀਨ ਖਾਲੀ ਕਰ ਲਈ ਆ ਹੁਣ।
ਟੋਪੀ ਕਿੱਡੀ
ਇੱਧਰ ਕਟਰ ਤਾਂ ਤਿਆਰ ਕਰੇ ਦਿੱਤਾ, ਤੁਹਾਨੂੰ ਪਤਾ ਹੀ ਆ।
ਆਹ ਆਈਟਮ ਲੋਟ ਆ ਨਾ।
ਹਾਂ ਜੀ, ਆ ਖੁੰਝਾ ਜਿਹਾ ਹੀ ਲੈਂਦਾ ਕਰੇ ਆ।
ਐਲੀਵੇਟਰ ਕਰਕੇ।
ਹਾਂ।
ਉਹ ਨਾਟਾ ਵਿੱਚ।
ਕੋਈ ਨੀ।
ਮੋਲੀ ਪੇਜ ਕਰ ਦੇ ਬਈ, ਲੈ ਬੈਲਟ ਲਾ ਦਈਏ। ਆ ਕਰਮ ਵਾਲੀ ਇਹੋ ਜੀ ਆ, ਲੀਵਰ ਲਾਏ ਤੇ ਐ ਨਾ ਸੁੱਤੀ ਪਈ ਚੱਲਦੀ ਆ ਹੁਣੇ।
ਲਓ ਜੀ।
ਆੜ ਵੀ ਚੱਕ ਬਈ ਸਹੀ ਗੱਲ। ਮੁੰਡੇ ਜ਼ੋਰ ਲਾਉਨੇ ਆ ਨਵੇਂ ਮਾਡਲ ਵਾਲੀਆਂ ਮਸ਼ੀਨਾਂ ਵਾਂਗੂ ਹੈ ਮੌਲੀ। ਉਹ ਮੌਲੀ ਬਾਈ, ਮ- ਜ਼ੋਰ ਲਾਉਣੇ ਆ ਨਵੇਂ ਮਾਡਲ ਵਾਲੀਆਂ ਮਸ਼ੀਨਾਂ ਮੰਗਣਾ, ਪਰ ਸਮਾਨ ਆ ਜਿਹੜਾ ਬਾਈ ਐਲੀਵੇਟਰ ਤਾਰਿਆ ਨਾ ਪਿਆ ਐਲੀਵੇਟਰ, ਮੈਂ ਕਹਿੰਦਾ ਸਾਡੀ ਚਾਰ ਬੰਦਿਆਂ ਦੀ ਇਹਨੇ ਸਾਡੇ ਤੋਬਾ ਤੋਬਾ ਕਰਾਤੀ ਹਨਾ। ਕਹਿ ਦਈਏ ਵੀ ਪੁਰਾਣਾ ਬਾਈ ਲੋਹਾ ਨਾ ਜਿਹੜਾ, ਬਾਕੀ ਸ਼ਿਲਡਾਂ ਲੱਗੀਆਂ ਇਹਦੇ ਨਾ, ਸ਼ਿਲਡਾਂ ਤਾਰ ਕੇ ਐਨ ਮੈਂ ਕਹਿੰਦਾ ਵੀ ਇਹਦੀ ਸਾਡੀ ਤਸੱਲੀ ਕਰਾਤੀ ਸ਼ਿਲਡਾਂ ਨੇ ਵੀ। ਹੁਣ ਹੈ ਵੀ ਬੜੀਆਂ ਔਰ ਨਿੱਗਰ, ਇੰਨਾ ਲੋਹਾ ਲੱਗਿਆ ਵਾ ਵੀ ਮਸ਼ੀਨ ਨੂੰ ਵੀ ਮੈਂ ਕਹਿੰਦਾ ਪਹਿਲੀ ਮਸ਼ੀਨ ਮੈਂ ਇੰਨਾ ਪੁਰਾਣਾ ਮਾਡਲ ਖੋਲਣ ਲੱਗਿਆ ਨਾ ਵੀ ਧੰਨ ਧੰਨ ਕਰਾਤੀ। ਬਾਕੀ ਬਾਬੇ ਦੀ ਕਿਰਪਾ ਗੱਲ ਨਾ, ਸਮਾਨ ਜੋ ਵੀ ਨਿਕਲਿਆ। ਪੱਪੂ, ਕੋਈ ਲੱਗਦੀ ਆ ਦਿੱਕਤ ਕਿਤੇ ਕਿ ਨਹੀਂ?
ਠੀਕ ਹੀ ਆ।
ਹੈਂ?
ਵਧੀਆ ਆ, ਕੋਈ ਦਿੱਕਤ ਨਹੀਂ ਹੈਗੀ।
ਸਮਾਨ ਤਾਂ ਠੀਕ ਹੈ ਨਾ?
ਹਾਂ, ਠੀਕ ਹੀ ਆ।
ਸਟਾਫ ਟੂ ਬੱਕਰ ਨਵੇਂ ਪਏ ਹੋਏ ਆ ਮਨੀ, ਠੀਕ ਆ?
ਕਿਤੋਂ ਗਲੀ ਨਹੀਂ ਹੋਈਗੀ, ਕਿਤੋਂ ਜੰਗ ਤੱਕ ਨਹੀਂ ਲੱਗਿਆ ਹੋਇਆ।
ਹਾਂ, ਗੱਡੀ ਆਪਾਂ ਦੇਖ ਕੇ ਲਈ ਆ ਬਾਈ ਇਹ, ਤਾਂ ਹੀ ਆਪਣਾ ਮਨ ਆ ਗਿਆ, ਨਹੀਂ ਵਿਚਾਰ ਕੋਈ ਨਹੀਂ ਤਾਂ। ਮੈਂ ਕਿਹਾ ਮਿੱਤਰਾ ਹੈ ਜੀ ਮਿਲਣੀ ਨਹੀਂ ਮੁੜ ਕੇ। ਬਾਕੀ ਆ ਜੈਨ ਜੂਨ ਲੀਕ ਆ ਨਾ ਆਹ।
ਉਹ ਪੱਤੀ ਚੱਕ ਬਾਈ, ਇਹਦਾ ਫਿਲਟਰ ਤੋਂ ਆਇਆ ਹੋਇਆ ਮੈਨੂੰ ਲੱਗਦਾ।
ਕਿਹੜੇ ਤੋਂ?
ਆ ਵੀ ਫਿਲਟਰ ਜਿਹਾ ਲੀਕ ਹੈ ਇਹਦਾ।
ਉਹਦਾ ਲਾ ਦਾਂਗੇ ਨਟ ਜਿਹਾ।
ਹਾਂ।
ਮੌਲੀ, ਇਹ ਰਬੜਾਂ ਛੋਟੀਆਂ ਪੈਣੀਆਂ ਇੱਥੇ।
ਹਾਂ, ਛੋਟੀਆਂ ਨਹੀਂ।
ਹੈਂ?
ਛੋਟੀਆਂ।
ਰਬੜਾਂ ਰਬੜਾਂ ਸਾਰੀਆਂ ਇਹਦੀ ਨਵੀਆਂ ਪਾ ਲੈਣੀਆਂ ਚੰਗਾ, ਕੱਚ ਨਹੀਂ ਹੁਣ ਛੱਡਣੀ ਚ ਕੋਈ। ਗੈਡ ਡਰਮ ਨੂੰ ਬੱਤੀਆਂ ਕਿਹੜੀਆਂ ਲੱਗੀਆਂ ਹੋਈਆਂ? ਹੈਗੀਆਂ ਬੱਤੀਆਂ ਤਾਂ ਬਹੁਤ ਹੈਗੀਆਂ ਹਜੇ। ਆ ਨਟ ਟਾਈਟ ਕਰਨੇ ਪੈਣੇ ਮੌਲੀ, ਆ ਦੇਖੋ ਉਧਰ ਆ ਦੇ, ਇਹਨਾਂ ਨੂੰ ਲੋਕ ਢਮਰੀਆਂ ਲਾ ਕੇ ਨਾ ਕੇਰਾਂ ਬੱਤੀਆਂ ਤਾਂ ਬਹੁਤ ਕੱਢੀਆਂ ਆ। ਕੋਈ ਬਾਹਰ ਆ, ਕੋਈ ਅੰਦਰ ਆ, ਇਹ ਸਿਸਟਮ ਕੀ ਆ ਇਹਦਾ? ਇਹਦੇ ਨਾਪ ਦੀਆਂ ਬੱਤੀਆਂ ਕਰਨੀਆਂ ਮੌਲੀ ਸਾਰੀਆਂ ਇਹ, ਇਹਦੇ ਆਹ ਪੱਤੀ ਜ਼ਿਆਦੇ ਅੰਦਰ ਆ, ਇਹਦੇ ਨਾਪ ਦੀਆਂ ਬੱਤੀਆਂ ਕਰਨੀਆਂ ਸਾਰੀਆਂ ਇਹ। ਬਾਸਲਾਂ ਪਾ ਕੇ ਦੇਖੀਆਂ, ਦੇਖੋ ਓਏ ਆ ਨਟ ਜੇ ਬਾਸ ਬਿਨਾਂ ਬਾਸਲਾਂ ਦੇ ਲਾਏ ਹੋਏ ਆ ਤੇ ਸਰਾਖ ਵਾਲੇ ਬੜੇ ਆ। ਉੱਨੀ ਦੇ ਨਟ ਨਹੀਂ ਪੈਣਗੇ ਹੈ?
ਉੱਨੀ ਦੇ ਨਹੀਂ ਪੈਣੇ, ਤਾਰਾਂ ਲਈ ਲੰਮੇ ਲੜ ਪਾ ਦਾਂਗੇ।
ਤੂੰ ਕਾਹਤੇ ਅਸੀਂ ਜਾਂਦਾ?
ਉਹਦੇ ਬਾਲਟੀ ਚੱਕੀ, ਉਹ ਬਾਲਟੀ ਚੱਕੀ, ਉਹਨੂੰ ਕਰੰਟ ਪੈ ਗਿਆ।
ਉਹਨੇ ਖੂਹ ਤੋਂ ਕੱਢ ਦੇਣੇ ਆ ਬਾਈ, ਦੇਖੋ ਕਿੱਦਾਂ
ਉਹ ਬਾਲਟੀ ਦੇਖੀ, ਬਾਲਟੀ ਨੂੰ ਹੱਥ ਪਾ ਦੇਖੀ ਕਿਵੇਂ ਕਰੰਟ ਪੈਂਦਾ।
ਕਾਹਦੇ
ਉਹਨੇ ਭਜਾ ਦੇਣੇ ਆ ਖੂਹ ਤੋਂ।
ਕਾਹਦੇ ਪੈਂਦਾ?
ਦੇਖਿਓ ਤਾਂ ਸਹੀ, ਆਲੇ ਆਇਓ।
ਉਹਨੇ ਖੂਹ ਤੋਂ ਭਜਾ ਦੇਣੇ ਆ ਸ਼ਾਮ ਵਿੱਚ।
ਹਾਂ, ਬਾਕੀ ਡਿਸਟ੍ਰੀਬਿਊਟਰ ਦਾ ਤਾਂ ਠੀਕ ਹੀ ਆ ਨਾ, ਬਾਕੀ ਹੁਣ ਤਾਂ ਕਟਰ ਪਏ ਤੇ ਪਤਾ ਲੱਗੂ ਵੀ ਕਰਮ ਵਾਲੀ ਚੱਕਦੀ ਆ ਕਿ ਲਾਉਣਾ ਪਊ ਜਗਾੜ ਹੈ। ਬਣੀ ਥੋੜਾ ਪ੍ਰੈਸ਼ਰ ਵਧਾ ਲੈਂਗੇ ਹਨਾ, ਪ੍ਰੈਸ਼ਰ ਵਧਾਏ ਤੇ ਚੱਕਣਾ ਬਾਈ।
ਹਾਂਜੀ ਬਿਲਕੁਲ।
ਬੁੜੀ ਮਸ਼ੀਨ ਹੈ ਵੀ, ਹੁਣ ਕਿਆ ਕਰੇ ਹੁਣ, ਜੇ ਕਹਿੰਦੇ ਸੱਤਰ ਸਾਲਾਂ ਦੇ ਬਾਬੇ ਦੇ ਹਾਰਨ ਵੀ ਲੱਗੇ ਹੋਏ ਦੇ ਲਾ ਮਨੀ। ਉਹ ਯਾਰ ਇੱਕ ਪ੍ਰੈਸ਼ਰ, ਇਹ ਤਾਰਾਂ ਤੂਰਾਂ ਟੁੱਟੀਆਂ ਹੋਈਆਂ ਬਾਈ ਇਹਦੀਆਂ, ਤਾਰਾਂ ਟੁੱਟਣ ਦੇ ਤਾਰਾਂ ਤੂਰਾਂ ਲਾ ਕੇ ਆ ਤੇਰੇ ਚਾਚੇ ਨੂੰ ਦੇ ਕੇ ਆਈ ਉਹਨੂੰ, ਕਹ ਚੱਲ ਤਾਰਾਂ ਦੇ ਦੇ ਸਾਨੂੰ ਦੋ ਕੱਢ ਕੇ ਬਸ ਕਰੰਟ ਵਾਲੀਆਂ।
ਕੱਢ ਦਾਂਗੇ,
ਕਹ ਆ ਘੁੱਗੀਆਂ ਨੇ ਪੈਪ ਜੇ ਨਵੇਂ ਲਾ ਦੂਗਾ ਹਨਾ, ਲੱਗ ਜਾਂਦੇ ਆ ਇਹ।
ਹੋਊਗਾ ਕੋਈ ਹੱਲ।
ਹੈਂ
ਪੈਪ ਲਾ ਲਾਂਗੇ, ਇਦੋਂ ਲੱਗ ਜਾਣਾ ਉਹ ਫਿਲਟਰ ਵਾਲਾ ਪੈਪ ਲੱਗ ਜਾਣਾ।
ਕਿਹੜਾ?
ਫਿਲਟਰ ਨੂੰ ਜਿਹੜੇ ਪੈਪ ਨਹੀਂ ਛੋਟੇ ਆਉਂਦੇ ਹੁੰਦੇ, ਪਾਣੀ ਵਾਲਾ ਆਰਓ ਹੁੰਦਾ ਆਪਣਾ।
ਹਾਂ, ਉਹ ਪੈਪ ਲੱਗਣਗੇ, ਉਹ ਲੱਗ ਜਾਣੇ। ਬਾਕੀ ਬਾਰਾਂ ਬੂਰਾਂ ਦਾ ਠੀਕ ਹੈ ਇਹਦੇ ਹਨਾ। ਬਾਸਕਟ ਬੂਸਕਟ ਜਿਹੜੀ ਗੱਲ ਬਾਈ ਨੇ ਕਹੀ ਦੀ, ਤੁਸੀਂ ਐ ਹਿਸਾਬ ਲਾਓ ਨਵੀਂ ਮਸ਼ੀਨ ਦਾ ਵੀ ਜਾਲ ਆ ਜਿਹੜਾ ਬਾਸਕਟ ਵਾਲਾ ਇੱਕ ਐਦਾਂ ਦਾ ਨਹੀਂ ਹੋਣਾ ਇੰਨੇ ਮਜ਼ਬੂਤੀ 'ਚ, ਪੂਰੇ ਹੈਵੀ ਸਰੀਏ ਸੁਰੀਏ ਲਾ ਕੇ ਵਧੀਆ ਬਣਾ ਕੇ। ਬਾਕੀ ਇਹ ਵੀ ਬਾਸਕਟ ਆ ਨਾ, ਉਹਦੇ ਜਾਲ ਨਾਲ ਜਾਲ ਫਿੱਟ ਆ ਜਾਵੇ, ਨਹੀਂ ਤਾਂ ਵੱਢ ਵਢਈਆ ਕਰਨਾ ਪਊਗਾ। ਮਨੀ ਆਏ ਟਾਪੇ ਲਵਾ ਲਾ ਯਾਰ ਤੂੰ, ਕੰਮ ਫੇਕ ਆਉਣ ਵਾਲੀਆਂ ਗੱਲਾਂ ਕਾਹਨੂੰ।
ਲਵਾ ਦਿੰਨੇ, ਲਵਾ ਦਿੰਨੇ, ਲਵਾ ਦਿੰਨੇ, ਲਵਾ ਦਿੰਨੇ।
ਹੈਂ ਚਲੋ ਫਿਰ ਲਾਓ ਮੌਲੀ। ਹੈਂ ਨੀਵੀਂ ਆ, ਉੱਚੀ ਕਰ ਦਿੰਦਾ ਥੋੜੀ, ਟਾਇਰਾਂ ਥੱਲੇ ਗੁੱਟ ਕੇ ਦੇਖੇ।
ਪਹਿਲੇ ਹੁਣ
ਹਾਂ, ਪਹਿਲੇ ਮਾਡਲ ਨੀਵੇਂ ਹੀ ਹੁੰਦੇ, ਟਾਇਰਾਂ ਕਰਕੇ ਵੀ ਲੱਗਦੇ ਆ ਬਾਪੂ ਕੁਛ। ਕਿੱਥੇ ਤਾਂ ਗੁੱਡੀ ਇੰਨੀ ਖੜੀ ਆ, ਕਿੱਥੇ ਇੰਨੀ ਗੁੱਡੀ ਹੋਣੀ।
ਜਿਹੜਾ ਆਪਾਂ ਉਹ ਕਰਤਾਰ ਕਰਾਂਗੇ ਛੱਤੀਸਗੜ੍ਹ, ਉਹ ਕਿੰਨੀ ਨੀਵੀਂ ਸੀਗੀ, ਸਿਰ ਟੱਚ ਹੁੰਦਾ ਸੀ ਉਹਦੇ ਨਾਲ, ਤੇ ਹੁਣ ਦੀ ਕਰਤਾਰ ਨਾਲ ਹੱਥ ਨਹੀਂ ਪੈਂਦਾ।
ਹਾਂ ਹੂੰ ਹਾਂ ਹਾਂ ਬਾਕੀ ਤਾਂ ਗੇਅਰ ਗੂਰ ਹਨਾ ਦੇਖ ਲੈਂਗੇ, ਮੜੀ ਨਿਗਾਹ ਮਾਰ ਲੈਂਗੇ ਇੱਕ ਵਾਰ।
ਜਾਂਦਾ ਯਾਰ ਕਰਤਾਰ ਤੇ ਹੱਥ ਨਹੀਂ ਜਾਂਦਾ ਉਹਦੇ। ਅੱਗੇ ਕਲੱਚ ਪੁੱਟਣਾ
ਮੈਨੂੰ ਤਾਂ ਇਹ ਸਟਾਰ ਬਾਡੀ ਜੇ ਮੜੀ ਢਿੱਲ ਲੱਗਦੀ ਆ, ਹੋਰ ਕੁਝ ਨਹੀਂ ਹੈਗਾ। ਆਵਾਜ਼ ਬੂਝ ਨਹੀਂ ਗੇਅਰ ਕਰਦਾ, ਡਾਇਰੈਕਸ਼ਨਾਂ ਡਾਕਸ਼ਨਾਂ ਮੋਲੀ ਸਾਰੀਆਂ ਕਿਹਨੇ ਚੈੱਕ ਕਰਨੀਆਂ ਓਏ। ਹੈਂ ਹਾਂ ਹਾਂ
ਕਰ ਰਹੇ ਆ ਹਾਂ, ਪੈਪ ਹੈਗਾ
ਹਨਾ, ਆਪਾਂ ਨਵੇਂ ਮਾਡਲ ਦੇ ਵਿੱਚ ਦੇਖਦੇ ਆ ਅੱਜ ਕੱਲ ਨਾ ਜ਼ਿਆਦਾਤਰ ਕੀ ਆ ਸੀਪ ਵੀ ਕਿੰਨੇ ਇੰਚੀ ਸੀਪਾਂ ਹੈ ਨਾ। ਇਹ ਚੀਜ਼ ਬਾਈ ਨਾਪੀ ਆ ਜਿਹੜੀ ਨਵੇਂ ਮਾਡਲ ਦੇ ਵਿੱਚ ਹੁਣ ਆਪਣੀ ਕਰਤਾਰ ਕੰਬਾਈਨ ਹਨਾ, ਉਹਦੇ ਚੁਰਾਸੀ ਇੰਚ ਸੀਪਾਂ ਬਣਦੀਆਂ, ਇਹਦੇ ਬਣਦੀਆਂ ਉਨਾਸੀ ਇੰਚ। ਛੇ ਇੰਚ ਦਾ ਫਰਕ ਆ ਨਾ, ਪੰਜ ਇੰਚ ਦਾ।
ਪੰਜ ਇੰਚ ਦੇ।
ਪੰਜ ਇੰਚ ਹੁੰਦਾ ਵੀ ਕਿੰਨਾ ਗਾ? ਇੱਕ ਦੋ ਤਿੰਨ ਚਾਰ ਪੰਜ, ਇੰਨਾ ਫਰਕ ਆ ਬਸ।
ਹਾਂ, ਇਹ ਮਾਡਲ ਦੇ ਉਹਦੇ ਮਾਡਲ ਦੇ ਵਿੱਚ ਨੜਿਨਵੇਂ ਮਾਡਲ ਦੇ ਯਾਰ ਚੌਵੀ ਦੇ ਵਿੱਚ ਚੌਵੀ ਸਾਲ ਬਾਅਦ ਵੀ ਚਾਰ ਇੰਚ ਦਾ ਹੀ ਫਰਕ ਪਿਆ। ਹੁਣ ਕਈ ਬੰਦੇ ਕਹਿੰਦੇ ਸੀਪਾਂ ਲੰਬੀਆਂ ਚਾਹੀਦੀਆਂ ਝੋਨੇ ਦੇ। ਮੈਨੂੰ ਕਈ ਫੋਨ ਆਏ ਉਹਨਾਂ ਨੇ, ਬਾਈ ਯਾਰ ਝੋਨੇ 'ਚ ਨਹੀਂ ਚੱਲਣੀ ਮਸ਼ੀਨ ਨਾ, ਬਾਹਰੇ ਰੱਖੀ ਜਾਂਦੇ ਬਾਈ, ਚਲਾ ਕੇ ਦਿਖਾਵਾਂਗੇ ਝੋਨੇ 'ਚ ਵੀ, ਛੱਬੀ ਚਲਾ ਕੇ ਦਿਖਾਵਾਂਗੇ। ਕਈ ਵੀਰੇ ਕਹਿੰਦੇ ਛੱਬੀ ਛੱਬੀ 'ਚ ਬਾਈ ਹੈ ਨਾ ਮਸ਼ੀਨ ਮਾੜੀ ਚੱਲਦੀ ਨਹੀਂ, ਜਾਂ ਤਰਤਾਲੀ ਚੁਤਾਲੀ ਇੱਕ, ਸਾਰੇ ਚਲਾਵਾਂਗੇ ਵੀਰੇ, ਪੰਜਾਬ 'ਚ ਵੀ ਚਲਾਵਾਂਗੇ ਨਾ, ਬਾਹਰ ਵੀ ਰੱਖਾਂਗੇ। ਬਾਕੀ ਆਪਣੇ ਇੱਧਰ ਨੂੰ ਨਾ ਰੋਪੜ ਏਰੀਏ 'ਚ ਨੂੰ ਉੱਧਰ ਨੂੰ ਸਾਡਾ ਮੇਰੇ ਪਿੰਡ ਕਨੀ ਨੂੰ ਏਰੀਆ ਵਧੀਆ, ਉੱਥੇ ਨੂੰ ਬੜਾ ਸੂਤ ਆ ਜਾ ਕਰਨਾ। ਬਾਕੀ ਦੇਖਦੇ ਮੱਕੀ ਦਾ ਵੀ ਭੱਜ ਨੱਠ ਕਰਨੀ ਪੈਣੀ ਕਈ ਜਗ੍ਹਾ ਤੇ ਹਨਾ। ਕਈ ਹੁਣ ਸਿੰਗਲ, ਪਹਿਲਾਂ ਸਿੰਗਲ ਕਿਸ਼ਤੀਆਂ ਆਉਂਦੀਆਂ ਨੇ ਨੌਨ ਮਾਡਲ, ਇਹ ਡਬਲ ਕਿਸ਼ਤੀ ਮਸ਼ੀਨ ਆ। ਅੱਗੇ ਸਿੰਗਲ ਕਿਸ਼ਤੀ ਹੁੰਦੀ ਬਸ ਇੱਕੋ ਸੀ ਪੈਂਦੀ ਹੁੰਦੀ, ਹੁਣ ਇਹ ਡਬਲ ਕਿਸ਼ਤੀ ਮਸ਼ੀਨ ਹੈ। ਵੀ ਮਸ਼ੀਨ ਤਾਂ ਸਾਫ਼ ਆ ਬਾਈ, ਅੰਦਰ ਦੇ ਵੀ ਐਨ ਪੂਰੀ ਹੈ ਨਾ, ਕਿਤੇ ਮਨੀ ਠੀਕ ਆ ਨਾ, ਸਟਾਫ ਅੱਕਰ ਵੀ ਐਨ ਪੂਰੇ ਨਿੱਘ ਨਾਲ ਲਾਏ ਹੈ, ਤਾਂ ਹੀ ਤਾਂ ਮੈਂ ਦਿਲ ਆਇਆ ਤੇ ਉਹ ਛੱਡਣੀ ਨਹੀਂ ਹੈਗੀ ਮਿੱਤਰਾ, ਮਿਲਣੀ ਨਹੀਂ ਮੁੜ ਕੇ।
ਨਹੀਂ ਨਹੀਂ, ਗਲੀ ਕਿਤੋਂ ਨਹੀਂ ਗਈ।
ਜੇ ਇਹ ਮਸ਼ੀਨ ਨਿਕਲ ਗਈ ਨਾ ਤਾਂ ਮੁੜ ਕੇ ਨਹੀਂ ਫੇਰ ਹੱਥ ਪੈਣਾ, ਬਸ ਲਾਸਟ ਵਾਰ ਹੈ।
ਹੂੰ
ਆਦਲਾ ਚਾਦਰ ਚੂਦਰ ਵੀ ਐਨ ਦੂਈ ਲੱਗੀ ਹੋਈ ਆ।
ਠੀਕ ਜੀ।
ਯਾਰ ਆਪਾਂ ਨੂੰ ਤਾਂ ਚਾਸੀ ਲੈਣ ਠੀਕ ਚਾਹੀਦੀ ਆ, ਬਾਕੀ ਹੁਣ ਦੇ ਸਾਹਮਣੇ ਸਾਰਾ ਕੰਮ ਤਾਂ ਆਪਣੇ ਹੱਥੀਂ ਆ, ਹੱਥ ਵਾਸ ਆ।
ਠੀਕ ਆ, ਬਾਕੀ ਬੈਰਿੰਗ ਵੀ ਬਦਲੇ ਜਾਣਗੇ, ਚਾਸੀ ਨਹੀਂ ਬਦਲ ਹੋਣੀ।
ਹੈਂ, ਆ ਪੂੰਛ ਦੇ ਲੈ, ਇਹ ਨਹੀਂ ਕਿਤੇ ਤੇ ਗਲੀ ਹੋਈ, ਇੰਨਾ ਮਾਡਲ ਪੁਰਾਣਾ ਹੈ, ਦਿਖਾ ਦੇ ਮੜੀ ਪੂੰਛ ਜਮੀ ਐ ਸੋਨੇ ਵਰਗੀ ਪਈ ਆ। ਇੰਨਾ ਇੰਨਾ ਮਾਡਲ ਪੁਰਾਣਾ ਹੋਵੇ ਬਾਈ, ਪੂੰਛ ਪਾਂ ਤਾਂ ਉਹੀ ਗਲ ਜਾਂਦੀ ਆ, ਮਸ਼ੀਨ ਹੀ ਗਲ ਜਾਂਦੀ ਆ, ਖਤਮ ਹੋ ਜਾਂਦੀ ਆ। ਹੈਂ, ਧੋਈਏ ਫੇਰ ਹੁਣ ਆ ਨਾ ਚਾਬੀਆਂ ਬੰਦੇ ਚੱਕ ਲਓ ਤੂੰ।
ਹੂੰ ਚਲੋ।
ਆ ਨਾਟਕਾਂ ਨੂੰ ਪੈਸੇ ਦੇ ਡੇੜੇ ਆ ਬੈਟ ਵਾਲੇ। ਚਲੋ ਠੀਕ ਆ, ਮਿਲਦੇ ਆ ਫਿਰ। ਧੋਰੀਏ ਮਾੜਾ ਜਿਹਾ, ਲਾ ਲਿਆ ਪ੍ਰੈਸ਼ਰ ਪੂਸ਼ਰ ਮਾਰਾ ਇਹਨਾਂ ਦੀ ਅੱਜ। ਉਹ ਆ ਨਾਟਕਾਂ ਦੇ ਆ ਲੱਗ ਦੇ ਆ ਲੱਗ ਦੇ
ਇਧਰ ਰਾਜੂ ਇਲੈਕਟ੍ਰੀਸ਼ੀਅਨ ਬਣਿਆ ਹੋਇਆ। ਇਧਰ ਮੱਝਾਂ ਦੇਖੋ ਲੈ ਰਹੀਆਂ, ਪੂਰਾ ਸਵਾਦ ਇੰਜੋਏ ਕਰ ਰਹੀਆਂ। ਲਓ ਜੀ, ਧੋਈ ਜਾਂਦੇ ਮਸ਼ੀਨ। ਇਧਰ ਮੋਲੀ ਭਾਈ, ਮੋਲੀ ਭਾਈ ਕਿੱਦਾਂ ਚਮਕਾਤੀ।
ਠੀਕ ਆ, ਠੀਕ ਆ।
ਇਧਰ ਨਿੰਦਰ ਭਾਈ ਕਹਿੰਦੇ ਇਹ ਆਪ ਹੀ ਧੋਣੀ ਆ।
ਹੋਰ ਆਪੇ ਬਾਈ ਵਧੀਆ ਧੋ ਹੁੰਦੀ ਆ, ਵਧੀਆ ਕਰਾ ਦਿੰਦੇ ਆ ਨਾ ਕਿ ਵੀ ਨਾਲੇ ਪਤਾ ਲੱਗ ਜਾਂਦਾ ਲੀਕਿੰਗ ਕਿੱਥੇ ਆ ਫਿਰ, ਹੈ ਜਾਂ ਨਹੀਂ?
ਹੈਂ ਲੈ। ਹੂੰ ਬਿਲਕੁਲ ਬਿਲਕੁਲ। ਉਹਦਾ ਪਾਣੀ ਮਾਰਿਆ, ਚਮਕਣ ਲੱਗ ਗਈ।
ਬਸ ਹੀ ਆਪਾਂ ਲਾਣੀ ਮਹਾਰਾਜ ਰੱਖੇ ਸੁੱਖ, ਸੀਜ਼ਨ ਵਧੀਆ ਲਾਵੇ ਮੱਕੀ ਦਾ ਹਨਾ,
ਹੂੰ
ਨਜ਼ਾਰੇ ਵਾਧੇ ਨਜ਼ਾਰੇ।
ਬਸ ਜਿੰਨੇ ਕਮਾ ਲਏ ਇੱਥੇ ਹੀ ਲਾ ਦੇਣੇ ਆ।
ਇਹ ਦਾ ਕਰਮਾਂ ਦੀ ਆਪਾਂ ਵੇਚਣੀ ਨਹੀਂ ਹੈਗੀ ਹੁਣ ਇਹ। ਮੈਨੂੰ ਕੱਲ ਪਰਸੋਂ ਇੱਕ ਬੰਦੇ ਦਾ ਫੋਨ ਆਇਆ, ਕਹਿੰਦਾ ਬਾਈ ਦੇ ਦੇ ਵਾਧੇ ਕਰ।
ਹੂੰ
ਮਾਂ ਵੀ ਅੱਜ ਤਾਂ ਨਾਂ ਲੈ ਲਿਆ, ਪਰ ਮੁੜ ਕੇ ਮੈਨੂੰ ਮਸ਼ੀਨ ਦਾ ਨਾ ਕਹੀਂ। ਮਸ਼ੀਨ ਕਰਮ ਵਾਲੀ ਘਰਾਂ ਬੜੇ ਵਿਹੜੇ ਬੜੀ ਹੈ ਕਿ ਨਹੀਂ,
ਬਿਲਕੁਲ।
ਇਹ ਨਹੀਂ ਲੈਣੀ ਹੈਗੀ। ਹੁਣ ਚਾਹੇ ਮੈਨੂੰ ਇਹਦਾ ਦੋ ਲੱਖ ਵਾਧਾ ਦਵੇ ਕੋਈ ਤਾਂ ਵੀ ਨਹੀਂ ਦਿੰਦਾ ਮੈਂ,
ਹੂੰ ਬਿਲਕੁਲ।
ਹੈ ਕਿ ਨਹੀਂ? ਕਰਮ ਵਾਲੀ ਆ ਬਾਈ।
ਹੂੰ
ਇਹਨੇ ਹੁਣ ਤਾਂ ਸਾਹਮਣੇ ਰਿਪੇਅਰ ਖੋਲੀ ਆ, ਕਿੰਨੀ ਕੁ ਰਿਪੇਅਰ ਨਿਕਲੀ ਨਿਕਲਣੀ ਆ, ਕੁਛ ਨਹੀਂ ਹੈਗਾ।
ਕੁਛ ਵੀ ਹੈ ਨਹੀਂਗਾ।
ਓ
ਮੇਰਾ ਤਾਂ ਬੈਰਿੰਗ ਵੀ ਲਗਭਗ ਸਹੀ ਆ।
ਜਿਹੜੇ ਬਾਈ ਤੇ ਆਪਾਂ ਲਿਆਂਦੀ ਆ, ਉਹ ਕਹਿੰਦਾ ਜਦੋਂ ਅੰਦਰ ਦੇਣੀ ਆ ਦੋ ਸਾਲ ਨੂੰ, ਚਾਰ ਸਾਲ ਨੂੰ, ਜਿੰਨੇ ਦੀ ਅੱਜ ਲੈ ਕੇ ਚੱਲਾਂ ਉਨੇ ਦੀ ਨਵੀਂ ਦੇ ਦੂੰ ਵੀ ਮਸ਼ੀਨ ਨਹੀਂ ਲੈਣੀ ਨਹੀਂ ਕਿਸੇ ਹੋਰ ਨੂੰ ਨਹੀਂ ਦੇਣੀ।
ਹੂੰ
ਬਿਲਕੁਲ ਬਿਲਕੁਲ ਗੱਲਬਾਤ ਆ ਬਾਈ, ਤਾਂ ਹੀ ਗਿਆ ਉਹਨੇ ਵੀ।
ਬਿਲਕੁਲ ਜੀ।
ਉਹ ਉਹਦੇ ਸਰਪੰਚ ਸਾਹਿਬ ਡੱਕਣਾ ਕਰੀ ਜਾਂਦਾ, ਕਹਿੰਦਾ ਨਵੀਂ ਲਿਆਉਂਦੇ ਕਵਾੜ ਲਿਆਂਦੀ। ਮੈਂ ਸਾਡਾ ਤਾਂ ਨਵੀਂ ਹੋ ਬਾਈ ਸਾਡੇ ਵਾਸਤੇ ਤਾਂ ਹੈ ਜਾਂ ਨਹੀਂ?
ਹੂੰ ਇਦਾਂ ਹੀ ਆ। ਲੋਕ ਲੋਕਾਂ ਲਈ ਕਾਸਰੀ ਆਪਣੇ ਹੀ ਲੱਖ ਦੀ।
ਤੁਹਾਡੇ ਕੋਲ ਬਾਈ ਪੈਸਾ ਗੱਲਾਂ ਆਉਣੀਆਂ, ਸਾਡੇ ਕੋਲ ਹੈ ਨਹੀਂ ਅਜੇ।
ਸਾਡੇ ਲਈ ਇਹੀ ਸੋਨਾ, ਸਾਡੇ ਲਈ ਇਹੀ ਸੋਨਾ ਵਾ।
ਹਾਂ, ਇਹੀ ਨਵੀਂ ਆ, ਨਵੀਂ ਨੇ ਕੀ ਲਿਆ ਤੇ ਬੱਬੂ ਦੇਣਾ, ਨਵੀਂ ਵੀ ਲੈ ਲਾਂਗੇ, ਕੋਈ ਨਹੀਂ।
ਮੈਂ ਉਧਰ ਉਧਰ ਸਰਪੰਚ ਦੇ ਪਾਣੀ ਪਾਉਂਦਾ ਉੱਤੇ। ਸਰਪੰਚ ਨੇ ਹੋਰ ਕਿ ਅਗਲਾ ਖੂਹ ਤੇ ਮੱਝਾਂ ਨਜ਼ਾਰੇ ਲੈਣ ਦਈਆਂ ਸੀ।
ਹਾਂ ਬਾਈ, ਮੱਝਾਂ ਦੇ ਨਜ਼ਾਰੇ ਆ, ਇਹਦਾ ਵਿੱਚ ਲੈ ਸਾਰੀ ਜਿਹੜੀ ਵਿੱਚ ਨਹਾਉਣੀ ਆ। ਉਹ ਰਾਜੂ ਕਿੱਥੇ ਆ? ਬੈਟਰੀ ਖੋਲਣ ਆ ਰਿਹਾ ਖੋਲ।
ਮੱਝਾਂ ਨੇ ਤਾਂ ਸ਼ਾਮ ਨੂੰ ਆਪੇ ਦੋ ਦੋ ਕਿਲੋ ਦੁੱਧ ਵੱਧ ਹੀ ਦੇਣਾ।
ਹਾਂ ਬਾਈ, ਆਰਾਮਦਾਰੀ ਆ, ਡੰਗਰ ਰੱਖਣ ਦਾ ਸਵਾਦ ਇੱਕ ਨਾ ਯਾਰ।
ਹੂੰ ਮੇਰੇ ਕੋਲ ਹੁਣ ਸਰਪੰਚ ਜਾ ਰਿਹਾ, ਚਾਹ ਲੈਣ ਜਾ ਰਿਹਾ। ਹੁਣ ਚਾਹ ਆਉਣ ਲੱਗੀ ਆ। ਸਰਪੰਚ ਕਹਿੰਦਾ ਜੇ ਚਾਹ ਮੇਰੇ ਵੱਲੋਂ ਹੀ ਆ। ਹਾਂ ਲੈ ਜਾਓ, ਉਹ ਜਾ ਓਏ।
ਲੋ ਜੀ, ਚਮਕਾਤੀ ਪੱਪੂ ਉਹਨਾਂ ਨੇ ਮਸ਼ੀਨ ਐਨ ਧੋ ਕੇ ਕਰਤੀ ਤਸੱਲੀ ਬਾਈ, ਐਨ ਕੱਢਤੀ ਮਸ਼ੀਨ ਪੂਰੀ ਓਕੇ ਕਰਤੀ, ਬਾਕੀ ਖਾਲੀ ਵੀ ਕਰਤੀ। ਬਸ ਹੁਣ ਕੰਮ
ਦੋ ਲੱਗੇ ਬੰਦੇ ਸੱਤ ਸੱਤ ਮਾਰਦੇ ਨਾ ਖੈਣੀ ਖੈਣੀ ਵੀ ਤੇ ਉਹ ਤਾਂ ਨੀ ਨਾਲ ਲੱਗ ਕੇ ਪਤਾ ਪਰ ਉਹਦਾ ਦੇਖ ਲਈ।
ਇੱਧਰ ਲੱਗੇ ਹੋਏ ਆ ਪੱਪੂ ਨੇ। ਹਾਂਜੀ,
ਹਾਂਜੀ, ਇਹ ਤਾਂ ਰਾਜੂ ਚਮਕਦੀ ਆ,
ਐਨ ਪੂਰੀ ਗੱਲਬਾਤ ਬਣਾਤੀ ਮੈਂ ਕਿਹਾ।
ਆਂਡੇ ਵਾਂਗੂ ਚਮਕਣ ਲਾਤੀ ਹੈਂ।
ਹੂੰ ਐਨ ਉਹੀ ਮੈਂ ਦਿਖਾਣਾ, ਮੈਂ ਕਿਹਾ ਐਨ ਕਰਤੀ ਬਾਈਆਂ ਨੇ।
ਥੱਲੇ ਵਾਲੀ ਜੰਮੂ ਕਸ਼ਮੀਰ ਦੇ ਸੇਬ ਵਰਗੀ ਕਰਤੀ, ਉੱਪਰਲੀ ਜਿਹੜਾ ਅੰਡੇ ਵਾਂਗੂ ਚਮਕਣ ਲਾਤੀ।
ਹਾਂ, ਐਵੇਂ ਨਹੀਂ ਫਿਰ ਪੱਪੂ ਨੇ ਰੰਗ ਲਾਏ ਪਏ ਆ,
ਤੂੰ ਨੇ ਦੁਪਹਿਰੇ ਪਰੌਂਠਿਆਂ ਦਾ ਮੁੱਲ ਮੋੜਤਾ ਕਰਦੇ ਆ, ਮੈਂ ਤਾਂ ਵੀ ਖਾ ਕੇ ਸੌਂਗਾ ਹੈਂ ਬਾਪੂ।
ਲੱਗੇ ਪਏ ਆ ਮਾਰੋ ਮਾਰ।
ਉਹ ਕਿੰਨੇ ਖਾਦੇ ਅੱਜ?
ਆਲੇ ਤਿੰਨ ਚਾਰ ਤਾਂ
ਮੈਨੂੰ ਤਾਂ ਐਂ ਵੀ ਸੌਂਗਾ ਤੂੰ, ਪਰ ਮੁੱਲ ਮੋੜ ਗਿਆ ਪਰੌਂਠਿਆਂ ਦਾ। ਹੈਂ ਮੌਲੀ ਆਈ ਤੈਨੂੰ ਤਾਂ ਨੀਂਦ ਆਈ?
ਨਹੀਂ
ਉਹਨੂੰ ਥੋੜਾ ਕਿੱਥੇ ਆਉਣੀ ਨੀਂਦ, ਤਾਂ ਗੁਜਰਾਤ ਗੁਜਰਾਤ ਚ ਵੀ ਰਾਤ ਨੂੰ ਬਾਰਾਂ ਇੱਕ ਇੱਕ ਵਜੇ ਤੱਕ ਮੋਬਾਈਲ ਦੇਖੀ ਜਾਂਦਾ ਤਾ।
ਇਹ ਹੁਣ ਵੀ ਏਦਾਂ ਹੀ ਆ
ਨੀਂਦ ਬਹੁਤ ਘੱਟ ਆ। ਆ ਬਿਨਾਂ ਰੋਟੀ ਤੇ ਚੱਲੀ ਗਿਆ ਤੇਰਾ, ਰੋਟੀ ਵੀ ਨਹੀਂ ਖਾਧੀ, ਸਟੀਲ ਬਾਡੀ ਹੋਇਆ ਇਹ। ਮੈਂ ਰੋਟੀ ਵੀ ਨਹੀਂ ਖਾਧੀ ਬਾਪੂ ਦੇ ਲਾ ਜੋ ਯਾਰ ਹੁਣੀ ਯਾਰ ਰੌਲਾ ਪਾਉਣਾ, ਰੋਟੀ ਬਣਾਈ ਆ, ਬਣਾ ਲੈਣੀ, ਖਾਣੀ ਹੋਣੀ।
ਬਣਾ ਦੇ ਰੋਟੀ, ਦੋ ਖੜੇ ਨੇ।
ਹਾਂ, ਬਾਕੀ ਐ ਇਹਦੀ ਮਰਮਤ ਮਰਮਤ ਨਾ ਖੋਲੇ ਤੇ ਬਾਕੀ ਬਈ ਰਿਪੇਅਰ ਤਾਂ ਇਹਦੀ ਹੈ ਹੀ ਨਹੀਂ।
ਇੱਧਰ।
ਇਹਦਾ ਬਸ ਆਇਆ ਵੀ ਟੂਲ ਭਰਨਾ ਇੱਕ ਥੋੜਾ ਜਿਹਾ ਨਾ, ਚਲੋ ਨਾਲ ਕੁਛ ਹੈ ਨਹੀਂ, ਆਪਾਂ ਮੌਕੇ ਤੇ ਭੱਜਣਾ ਪੈਂਦਾ, ਉਹਦੇ ਕਰਕੇ ਥੋੜਾ ਜਿਹਾ ਨਾ ਮਾੜਾ ਮੋਟਾ ਸਮਾਨ ਲਿਆ ਕੇ ਰੱਖ ਲੈਂਦੇ। ਬਾਕੀ ਗੇਅਰ ਚੈੱਕ ਕਰਿਆ, ਗੇਅਰ ਓਕੇ ਆ।
ਵਾ ਆਪਣੀ ਤਸੱਲੀ ਕਰਦੇ ਆ।
ਹਾਂ, ਗੇਅਰ ਓਕੇ ਆ। ਐਕਸਲ ਦੀਆਂ ਕਪਲੀਨਾਂ ਪੈਣੀਆਂ, ਉਹ ਲਿਆਵਾਂਗੇ, ਉਹ ਪਾ ਦਾਂਗੇ।
ਹਾਂ, ਬਾਕੀ ਬਾਈ ਨੇ ਜੋ ਜੋ ਕਿਹਾ ਸੀ ਬਿਲਕੁਲ ਸਹੀ ਆ, ਐਨ ਓਕੇ ਆ।
ਨਹੀਂ, ਹਾਂ, ਜਿਹੜੀ ਗੱਲ ਕਹੀ ਤੀ ਉਹਨੇ ਅਮਰ ਅਮਰਜੀਤ ਬਾਈ ਨੇ ਨਾ, ਜਿਹਦਾ ਨੰਦਰ ਆ ਕੰਮ ਹੋਇਆ ਹੋਇਆ, ਉਹ ਸਾਰਾ ਕੰਮ ਉੱਕਣੇ ਹੋਇਆ, ਜੇ ਝੂਠ ਨਹੀਂ ਉਹਨੇ ਬੋਲਿਆ ਕੁਝ ਵੀ।
ਕੰਮ। ਹਾਂ, ਇੱਧਰ ਕਾਲਾ ਬਾਈ ਸੌਂ ਕੇ ਦੁਬਾਰਾ ਉੱਠਿਆ ਐਨਰਜੀ ਲੈ ਕੇ।
ਉਹ ਬੈਟਰਿੰਗ ਵਾਲਾ ਬੈਰਿੰਗ ਥੋੜਾ ਦਾਗੀ ਆ, ਉਹ ਮੈਂ ਕੱਢ ਲੋ, ਪਾਏ ਦਿੰਨੇ ਯਾਰ।
ਹਾਂ, ਇੱਧਰ ਮੈਂ ਕਿਹਾ ਕਾਲਾ ਬਾਈ ਐਨਰਜੀ ਲੈ ਕੇ ਆ ਗਿਆ ਸੌਂ ਕੇ ਦੁਬਾਰਾ।
ਸੌਂ ਕੇ ਆ ਜਾਂਦਾ ਇਹ ਫੇਰ ਕਬੜ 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 ਕਬੜ,
ਇਹ ਬੋਲੀ ਜਾਂਦਾ ਸਾਡੇ ਸਰਾਣੇ ਬਾਈ ਬੈਠਾ ਸਿਰ ਖਾਈ ਜਾਂਦਾ।
ਤੇ ਸਲਾਹ ਦਈ ਜਾਂਦਾ ਇਹ, ਆਏ ਨਹੀਂ ਇੱਧਰ ਨੂੰ ਅੰਬ ਪੱਟ ਕੇ ਇੱਧਰ ਨੂੰ ਕਰ ਦੇਣਾ, ਮਸ਼ੀਨ ਚੱਕ ਕੇ ਇੱਧਰ ਨੂੰ ਕਰ ਦੇਣੀ,
ਹੋਰ ਬਾਈ ਸਿਰ ਖਾਈ ਜਾਂਦਾ ਆ ਕੇ ਸਾਡਾ।
ਟਾਈਮ ਪਾਸ ਕਰਾਈ ਜਾਂਦਾ ਵਧੀਆ ਹੈਂ।
ਬਾਪੂ ਬੰਦਾ, ਬਾਪੂ ਬੰਦਾ ਬੰਬ ਆ ਇਹਨਾਂ ਦਾ, ਬਾਪੂ ਬੰਦਾ ਬੰਬ ਆ।
ਨੌ ਨੰਬਰ ਵਾਇਰਿੰਗ ਆ ਨਾ। ਹੈਂ,
ਮੈਂ ਕਿਹਾ
ਤੂੰ ਕੀ ਖਾਈ ਜਾਂਦਾ? ਗਰਮੀ ਬਹੁਤ ਬਰਫ ਬਰਫੇ ਖਾਈ ਜਾਂਦਾ ਸਾਲਾ।
ਇਹ ਬਸ ਇਹ ਬੱਕਰੀ ਵਾਂਗੂ ਬਰਫ਼ ਨੂੰ ਮੂੰਹ ਮਾਰੀ ਜਾਂਦਾ ਬਸ।
ਬਰਫ ਦੇ ਲੈ ਕਿਵੇਂ ਖਾਂਦਾ, ਦੰਦਾਂ ਨੂੰ ਨੀ ਲੱਗਦੀ ਠੰਡੀ
ਇਹਦੇ ਦੰਦਾਂ ਨੂੰ ਕਿਆ ਲੱਗਦਾ,
ਨਾ ਬਈ ਦੱਸ।
ਬਾਈ। ਗਰਮੀ ਬਹੁਤ ਆ, ਪੰਤਾਲੀ ਦਾ ਟੈਂਪਰੇਚਰ ਹੁਣ ਹੁੰਦਾ ਇਹ ਸੀਜ਼ਨ ਚੱਲਣ।
ਕੀ ਦੱਸੀਏ।
ਅੜਤਾਲੀ ਅੜਤਾਲੀ ਅੜਤਾਲੀ।
ਇਹਨੇ ਮੈਨੂੰ ਲੱਗਦਾ ਸਾਰਿਆਂ ਤੇ ਪਹਿਲਾਂ ਝੋਨਾ ਲਾ ਲਿਆ ਹੈ ਜੀ ਇਹਨੇ, ਮਨੀ ਨੇ ਅੰਦਰ।
ਠੀਕ ਹੈ, ਅੜਤਾਲੀ ਡਿਗਰੀ ਟੈਂਪਰੇਚਰ ਅੱਜ ਆ ਤੇ ਹੈਂ ਪੰਜਾਹ ਤੱਕ ਜਾਣਾ
ਹੁਣ ਵੱਧਦਾ ਜਾਣਾ ਹਲੇ ਦੋ ਤਿੰਨ ਦਿਨ, ਕਹਿੰਦੇ ਵੱਧ ਜਾਣਾ
ਪੰਜਾਹ ਤੋਂ ਪਲੱਸ, ਪੰਜਾਹ ਤੋਂ ਪਲੱਸ ਹੀ ਆਣਾ ਐਤਕੀ, ਪੰਜਾਹ ਤੋਂ ਪਲੱਸ ਹੀ ਆਣਾ ਐਤਕੀ।
ਬਾਈ, ਕਿਆ ਹਾਲ ਬਣੂਗਾ ਹੈਂ। ਪੰਜਾਹ ਤੇ ਜਦੋਂ ਪਲੱਸ ਚੱਲ ਗਿਆ ਨਾ, ਗੱਡੀਆਂ ਨੂੰ ਕਹਿੰਦੇ ਖੜੀਆਂ ਛੱਤਾਂ ਵਿੱਚ ਨੂੰ ਨਿਕਲਣੀਆਂ।
ਦੁਨੀਆ ਇਸੇ ਆਪਣਾ ਪਤਾ ਨਹੀਂ ਕੀ ਬਹਾਨਾ ਵਾ,
ਹਾਂ,
ਬਾਈ।
ਆਪਣਾ ਪਤਾ ਨਹੀਂ ਕੀ ਬਹਾਨਾ।
ਵਧੀਆ, ਆਪਾਂ ਤਾਂ ਕੋ ਕੋਠੇ ਜਿੰਨੀ ਉੱਚੀ ਸੀਟ ਤੇ ਬਹਿਣਾ,
ਜਿੱਦਾਂ ਰੱਬ ਨਾ ਕਰੇ ਵੀ ਆ ਮੱਕੀ ਦੇ ਵਿਚਾਲੇ ਵਾਲਾ ਵਿਚਾਲੇ ਜਾ ਕੇ ਬੈਰਿੰਗ ਬੁਰਗ ਟੁੱਟ ਗਿਆ, ਬੰਦੇ ਨੇ ਮਰ ਜਾਣਗੇ ਉੱਥੇ।
ਮਰ ਜਾਣਗੇ, ਸਹੀ ਗੱਲ।
ਨਾ ਤੋੜ ਓਏ ਕੁਛ
ਨਹੀਂ ਆਏ ਨਹੀਂ ਆਏ ਤਾਂ ਇੱਕ ਵਾਰ ਕੰਮ ਦੁਬਈ ਚ ਵੀ ਲੋਕ ਕਰਦੇ ਆ, ਕੰਮ ਵਾਲੇ ਬੰਦੇ ਨੂੰ ਨਹੀਂ ਕਰਨੀ। ਬਸ ਪਾਣੀ ਪੂਣੀ ਪੀ ਜਾਵੇ, ਪਾਣੀ ਪੀ ਜਾਵੇ, ਪਾਣੀ ਨਾ ਘੱਟ ਪੀਵੇ।
ਜਾਂ ਕੰਮ ਕਰਦਿਆਂ ਨਹੀਂ ਲੱਗਦੀ। ਹਾਂ ਜੀ, ਬਸ ਪਾਣੀ ਮਨੀ ਹੈਗਾ ਨਾਲ, ਕਰੀ ਜਾਣਾ ਇਹਨੇ ਪੂਰਾ।
ਰੱਖਦਾ ਚਾਰ ਰੰਗ ਦਾ ਵਾਟਰ ਕੂਲਰ,
ਬਾਕੀ ਮਾਲਕ ਰੱਖਾ ਹੈ ਨਾ।
ਚਾਰ ਰੰਗ ਦਾ ਵਾਟਰ ਕੂਲਰ ਲਿਆ ਕੇ ਦੇ ਨਵਾਂ ਵਾਟਰ ਕੂਲਰ ਰੱਖ ਦੇ ਉੱਤੇ ਵੀ।
ਹਾਂ, ਨਹੀਂ ਲਿਆਵਾਂਗੇ ਵਧੀਆ।
ਉਹ ਉਹਦੇ ਨਾਲ ਲਾ ਦਿਓ
ਬਾਕੀ ਇੱਧਰ ਸਾਰਾ ਕਰਿਆ ਪਿਆ, ਇੱਧਰ ਬਾਸਕਟ ਲੱਗੇ ਆ ਬਸ ਤਿਆਰ ਕਰਨ। ਨਵੀਂ ਬਾਸਕਟ ਆ ਮੱਕੀ ਵਾਲੀ, ਤੇ ਇਹਦੇ ਕਰਦੇ ਆ ਇਹਦਾ ਬਸ ਮਾੜਾ ਜਿਹਾ ਹੈਗਾ ਫਰਕ ਥੋੜਾ ਜਿਹਾ ਹੀ, ਇਹਨੂੰ ਕਰਦੇ ਆ ਬਸ ਰੈਡੀ ਕਰ ਦਾਂਗੇ ਇਹਨੂੰ ਵੀ।
ਮੈਂ ਖਰਾਕਾਂ ਦਾ ਫਰਕ ਆ, ਇਹ ਬੜਾ ਸਿਆਪਾ ਮੈਂ ਇਹੀ ਗੱਲ ਬਾਸਕਟ ਜੇ ਕਰਤਾਰ ਦਾ, ਉਹ ਕਰਤਾਰ ਨਹੀਂ ਨੂੰ ਦੀ ਉਹਦੀ ਬਾਸਕਟ ਠਾ ਦੇ ਗਿਆ ਜਾਨੀ ਕਿ
ਹਾਂ, ਉਹਦੇ ਕਰਕੇ ਹੀ ਹੋਇਆ ਥੋੜਾ ਜਿਹਾ, ਚਲੋ ਉਹ ਤਾਂ ਹੋ ਜਾਊਗਾ ਮਾੜਾ ਮੋਟਾ ਹੀ ਓਟ ਆ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਹੈਗਾ।
ਮਾੜਾ ਜਿਹਾ ਹੀ ਫਰਕ ਆ, ਕੋਈ ਗੱਲ ਨਹੀਂ।
ਹਾਂ
ਮਾੜਾ ਜਿਹਾ ਇੱਧਰ ਨੂੰ ਬਿਲਡਿੰਗ ਝਾੜ ਲੈਂਗੇ ਹੈਂ,
ਹਾਂ, ਜ਼ਿਆਦਾ ਨਹੀਂ ਹੈਗਾ, ਜ਼ਿਆਦਾ ਨਹੀਂ ਹੈਗਾ, ਕਰ ਦਾਂਗੇ।
ਥੋੜਾ ਥੋੜਾ ਹੀ ਆ।
ਹਾਂ, ਬਾਕੀ ਆਹ ਦੇਖ ਲਓ, ਪਟਾ ਬਾਸਕਟ ਨੂੰ ਵੀ ਲਾਇਆ ਹੋਇਆ ਤਾਂ ਹੈ ਜੀ।
ਹਾਂ, ਦੇਖ ਲੈ ਮੂਹਰੇ ਬਾਸਕਟ ਨੂੰ ਪਟਾ ਲਾ ਕੇ ਪਾਈ ਹੋਈ ਸੀ।
ਹੂੰ, ਬਾਸਕਟ ਨੂੰ ਵੀ ਬਾਈ ਪਟਾ ਲਾਇਆ ਹੋਇਆ ਤਾਂ। ਬਾਕੀ ਇੱਧਰ ਸਾਰੇ ਤਸੱਲੀ ਓ ਆ ਹਨਾ ਸਾਰੇ ਕਾਗਜ਼ ਦੀ। ਇੱਧਰ ਤਾਂ ਗਰੀਸ ਵਾਇਰਿੰਗਾਂ ਨੂੰ ਜਾਂਦਾ ਹੈ ਨਾ, ਪੁਲੀਆਂ ਸਭ ਕੁ ਐਨ ਸੈੱਟ ਆ ਬਾਈ।
ਹਾਂ,
ਤਾਂ ਆਪਣੀ ਤਸੱਲੀ। ਇੱਕ ਥ੍ਰੈਸ਼ਰ ਆ, ਚਲੋ ਆਹ ਬਾਸਕਟ ਚੇਂਜ ਕਰਨੀ ਸੀ ਉਹਦੇ ਕਰਕੇ।
ਆ ਚਾਲੂ ਪਹਿਲੋਂ ਹੀ ਆਈ ਆ, ਹੂੰ, ਤਾਂ ਹੀ ਖੋਲੀ ਜਾਂਦੇ ਚਾਲੂ ਆ। ਚਾਲੂ ਸੀ ਆ, ਤਾਂ ਹੀ ਖੋਲੀ ਜਾਂਦੇ ਆ। ਆਹ ਬਹੁਤ ਵਧੀਆ ਮਸ਼ੀਨ ਚਾਲੂ ਆ, ਜਦੋਂ ਮਰਜ਼ੀ ਲੈ ਜਾਓ।
ਕਾਲੇ
ਦੋ ਅਹ ਤਿੰਨ ਦੀ ਲੈ ਕੇ ਆਏ ਆ, ਢਾਈ ਦੀ ਮਰਜ਼ੀ ਜਦੋਂ ਮਰਜ਼ੀ ਹੈ, ਢਾਈ ਦੀ ਜਦੋਂ ਮਰਜ਼ੀ ਲੈ ਜਾਓ।
ਕਾਲੇ ਕਾਲੇ ਵੀਰੇ, ਇੱਕ ਗੱਲ ਦੱਸਾਂ ਮੈਨੂੰ? ਮੈਂ ਕਾਲੇ ਵੀਰੇ, ਉਹ ਜੀਪ ਦੇ ਦੇ ਮੈਨੂੰ ਵੀਹ ਹਜ਼ਾਰ ਦੀ।
ਮਣੀ ਲੈ ਜਾ, ਜਾ ਹੁਣੀ ਦੇ ਪੈਸੇ ਦੇ, ਜਾ ਲੈ ਲਾ, ਲੈ ਹਾਂ ਦੇ ਦੇ ਪੰਜਾਹ ਹਜ਼ਾਰ ਹੁਣੀ, ਪੰਜਾਹ ਹਜ਼ਾਰ ਹੁਣੀ, ਪੰਜਾਹ ਹਜ਼ਾਰ
ਵੀਹ ਹਜ਼ਾਰ ਦਵਾਂ? ਠੀਕ ਆ, ਦੇਵਾਂ ਦੇਵਾਂ, ਹੁਣੇ ਹੀ ਦੇ ਦੇਣਾ ਮੈਂ। ਵੀਹ ਕਹਿ ਮੈਂ, ਵੀਹ ਦੀ ਦੇ।
ਹੁਣੇ ਹੁਣੇ ਹੀ ਦਿੰਦਾ ਮੈਂ ਵੀਹ ਹਜ਼ਾਰ
ਓਏ ਆ ਚਾਲੂ ਕਹਿੰਦਾ ਤਾਂ ਹੀ ਖੋਲੀ ਜਾਂਦੇ ਚਾਲੂ ਆ।
ਹੁਣੇ। ਓਏ ਇਹ ਕਾਲੇ ਬਾਈ ਹੱਥ ਬਾਸਕਟ ਤਾਂ ਚੇਂਜ ਹੁੰਦੀ ਓ ਆ।
ਦਵਾ ਹੁਣੀ ਨਹੀਂ ਲੱਗਣੀ ਮੈਂ।
ਇਹ ਬਾਈ ਛੁੱਟੀਆਂ ਛੱਟੀਆਂ ਵੀ ਨਹੀਂ ਕੱਟਣ ਜਾਂਦੇ ਕਿਤੇ ਉਹੀ, ਹੋਰ ਸੌਂ ਕੇ ਆ ਜਾਂਦਾ ਬਾਈ ਦੁਬਾਰਾ એનર્ਜੀ ਲੈ ਕੇ।
ਕੰਮ ਨੇ ਕੋਈ ਨਹੀਂ ਕਰਨਾ, ਸਲਾਹ ਦੇ ਹੋਣਾ।
ਚਲੋ ਬਾਕੀ ਇੱਧਰ ਲੱਗਿਆ ਬੰਦਾ ਸਫਾਈ ਕਰਨ ਹੈ ਨਾ, ਮਸ਼ੀਨ ਅੱਜ ਧੋਤੀ ਆ।
ਕੰਮ ਕੋਈ ਨਹੀਂ ਕਰਨਾ, ਸਲਾਹ ਦੇ।
ਚਲੋ ਮਿਲਦੇ ਆ ਫੇਰ।
ਬਾਈ ਗੈ ਡਰਮ ਦਾ ਬੈਰਿੰਗ ਆ ਨਾ ਪਾ ਤੇ ਦੋਨੇ ਨਵੇਂ, ਧੜਕੂ ਚੱਕਤੀ ਵੀ ਬਾਈ ਮੱਕੀ ਦਾ ਸੀਜ਼ਨ ਆ ਨਾ, ਉਹਦੇ ਬਾਅਦ ਮੂੰਗੀ ਤੇ ਜਾਣਾ ਵੀ ਲੰਬੇ ਹੀ ਚੱਲਣਾ ਮਸ਼ੀਨ ਫਿਰ ਨਾ ਛੇਤੀ ਛੇਤੀ ਦੋ ਤਿੰਨ ਮਹੀਨੇ ਚਲਾਉਣੀ ਆ। ਮੋਲੀ ਤਸੱਲੀ ਕਰਾ ਦਿਓ ਮੇਰਾ ਵੀਰ, ਹੁਣ ਸਮਾਨ ਜਿਹੜਾ ਮਾੜਾ ਮੋਟਾ ਹੋਇਆ ਤਾਂ ਲਿਖਾ ਲਿਓ, ਉਹ ਗੱਲ ਨਹੀਂ ਮੈਂ।
ਹਾਂਜੀ ਹਾਂਜੀ। ਹਾਂ, ਕਰਨਾ ਸਮਾਨ ਤੋਂ ਬਾਅਦ।
ਹਾਂ, ਜਿੱਥੇ ਇੰਨੇ ਲਾ ਤੇ ਵੀਹ ਪੰਜਾਹ ਹਜ਼ਾਰ ਹੋਰ ਲੱਗ ਜੂ ਵੀ ਮਸ਼ੀਨ ਆਇਆ ਵੀ ਦਾਣੇ ਗਿਣਦੀ ਫਿਰੇ ਪਤਾ ਚੱਲਦੇ ਵੀ ਚੱਲਦੀ ਆ। ਬਾਕੀ ਇਹਦਾ ਗੇਅਰ ਆ ਨਾ, ਗੇਅਰ ਦੇ ਵਿੱਚ ਚੈਕਿੰਗ ਕਰੀ ਦੀ। ਬਾਕੀ ਅਮਰਜੀਤ ਬਾਈ ਨੇ ਆਪਾਂ ਨੂੰ ਕਿਹਾ ਤਾਂ, ਕਹਿੰਦਾ ਬਈ ਗੇਅਰ ਦਾ ਕੰਮ ਫੁੱਲ ਹੋਇਆ ਨੰਦਰਾ, ਗਾਰੰਟੀ ਆ ਵੀ ਇਹ ਨਾ ਕੁਛ ਨਾ ਛੇੜੀ। ਬਾਕੀ ਬਾਈ ਸਹੀ ਗੱਲ ਤੀ ਹੈ ਨਾ, ਐਕਸਲ ਨੇ ਕਪਲੀਨਾਂ ਜਿਹੜੀਆਂ ਸਲੀਪਾਂ ਦੀਆਂ ਇਹ ਥੋੜ੍ਹੀਆਂ ਜਿਹੀਆਂ ਖਰਾਬ ਆ, ਇਹਨਾਂ ਦੇ ਦੰਦੇ ਜਿਹੇ ਢਿੱਲ ਢਿੱਲ ਜਿਹੀ ਦਿਖਾਉਣੀ ਆ ਨਾ। ਮੈਂ ਕਿਹਾ ਮੱਕੀ ਦਾ ਸੀਜ਼ਨ ਆ ਬਾਈ, ਬੈੱਡ ਬੁੱਡ ਤੇ ਚੱਲ ਫਿਰਦੀ ਆ ਮਸ਼ੀਨ ਨਾ, ਵੀ ਪਾਏ ਦਵਾਂਗੇ। ਬਾਕੀ ਉਹਦੇ ਬਾਅਦ ਹਜੇ ਤਾਂ ਪਹਿਲਾ ਸਟੈਪ ਆ ਜਿਹੜਾ ਆਪਣੇ ਬੈਰਿੰਗ ਵਾਲਾ ਹੀ ਤਾਂ, ਇਹ ਗੈਰ ਡਰਮ ਵਾਲਾ ਬੈਰਿੰਗ, ਜਿਹੜੀ ਸ਼ਾਫਟਾਂ ਇਹਦੀਆਂ ਨਾ ਨੌ ਨੰਬਰ ਦੀਆਂ ਸ਼ਾਫਟਾਂ, ਇਹ ਨੌ ਨੰਬਰ ਦੀ ਥੱਲੇ ਵਾਲੀ, ਨੌ ਨੰਬਰ ਦੀ ਗੈਰ ਡਰਮ ਵਾਲੀ ਆ। ਪਾ ਕੇ ਐਨ ਬੈਰਿੰਗ ਹੁਣ ਤਸੱਲੀ ਕਰਾਤੀ। ਬਸ ਇਧਰ ਪੁਲੀ ਆਪਣੀ ਬੁਸ਼ ਬਾਸ਼ ਲੱਗੇ ਹੋਏ ਆ, ਪੁਲੀ ਨੂੰ ਵਧੀਆ ਠੀਕ ਹੈ ਨਾ, ਓਕੇ ਰਿਪੋਰਟ ਆ। ਇਹਨੂੰ ਕਰਕੇ ਨਾ ਪਾ ਕੇ ਮੈਂ ਗੈਰ ਡਰਮ ਦੀਆਂ ਪੱਤੀਆਂ ਸਵੇਰੇ ਸੈੱਟ ਕਰਾਂਗੇ ਥੋੜੀਆਂ ਜਿਹੀਆਂ ਦੇ ਵਿੱਚ ਨਾ, ਜਿਵੇਂ ਚੱਲ ਆ ਨਟਾਂ ਦੇ ਵਿੱਚ ਥੋੜੇ ਜਿਹੇ ਬਾਸ਼ਲਾਂ ਬੂਸ਼ਲਾਂ ਪਾ ਕੇ ਲਾ ਦਾਂਗੇ, ਵੱਧ ਘੱਟ ਜੀ ਹਨਾ, ਪੱਤੀਆਂ ਛੱਡੀਆਂ ਕੋਈ ਵੱਧ ਆ ਕੋਈ ਘੱਟ ਆ, ਇਹਨੂੰ ਬਰਾਬਰ ਕਰਕੇ। ਸਟਾਹ ਬੱਕਰ ਦਾ ਬਾਈ ਥੋੜਾ ਜਿਹਾ ਨਾ ਪਹਿਲਾਂ ਹੀ ਦੇਖੇ ਤਾਂ ਆਪਾਂ ਨਵੇਂ ਆ, ਬਿਲਕੁਲ ਨਵੇਂ ਸਟਾਹ ਬੱਕਰ ਪਏ ਆ, ਜਿਵੇਂ ਅਜੇ ਪਾਏ ਹੀ ਹੁੰਨੇ ਆ ਇੱਕ ਦੋ ਸੀਜ਼ਨ ਪਹਿਲਾਂ ਉੱਕਣਾ ਹੈ। ਸੈਟਿੰਗ ਸ਼ੂਟਿੰਗ ਐਨ ਓਕੇ ਗੁੱਟ ਕੇ ਤੇਲ ਗਰੀਸ ਮਾਰ ਕੇ ਕਰ ਲਾਂਗੇ ਇਹਨੂੰ ਚਾਲੂ। ਬਾਕੀ ਦੇਖੀ ਜਾਊ, ਮਹਾਰਾਜ ਦੀ ਕਿਰਪਾ ਕਰ। ਬਾਕੀ ਜੈਕਾਂ ਜਿਹੜੇ ਆ ਨਾ ਇਹਦੇ ਛੋਟੇ ਆ, ਇਹ ਪਤਲੇ ਆ ਜੈਕ। ਮੱਕੀ ਵਾਲੇ ਕਟਰ ਦੇ ਨਾ ਤੁਹਾਨੂੰ ਪਤਾ ਵਜਨ ਜ਼ਿਆਦਾ ਹੁੰਦਾ। ਜੈਕ ਵੀ ਇਹਦੇ ਪੰਤਾਲੀ ਐਮ ਐਮ ਹੈ ਨਾ, ਮੰਗਾਵਾਂਗੇ ਬਾਈ। ਮੇਰਾ ਜੈਕਾਂ ਵਾਲਾ ਜ਼ਰੂਰ ਇੱਕ ਵਾਰ ਕਨੈਕਟ ਕਰੇ, ਜੇ ਕੋਈ ਮੇਰਾ ਵੀਰ ਦੇਖਦਾ ਨਾ ਵੀਡੀਓ ਹਾਈਡ੍ਰੋਲਿਕ ਵਾਲਾ ਤਾਂ ਮੇਰੇ ਕੋਲ ਜ਼ਰੂਰ ਬਾਈ ਕਨੈਕਟ ਕਰੇ। ਡਿਸਟ੍ਰੀਬਿਊਟਰ ਬੂਟਰ ਐ ਬਾਈ ਸਾਫ ਪਏ ਆ। ਬਾਕੀ ਧੋਣੇ ਤੋਂ ਬਾਅਦ ਜਿਹੜੀਆਂ ਮਸ਼ੀਨ ਦੇ ਉੱਪਰ ਮਾੜੀ ਮੋਟੀ ਮੈਲ ਮੂਲ ਜੀ ਦੀ ਸਭ ਉਤਰ ਗਈ। ਹੁਣ ਤਾਂ ਅੱਜ ਤੱਕ ਕੋਕਾ ਪੀਛੇ ਲੱਗਦਾ ਜਮਾਂ ਹੀ। ਦੋ ਘੰਟੇ ਲੱਗੇ ਤਾਂ ਜ਼ਰੂਰ ਆ, ਪਰ ਐਨ ਗੱਲ ਬਣ ਗਈ। ਮੌਲੀ ਨੇ ਉਧਰ ਗੋਡੇ ਖੋਲ੍ਹ ਲਏ ਕਿਸ਼ਤੀਆਂ ਵਾਲੇ, ਇਹਨਾਂ ਨੂੰ ਲੱਗਿਆ ਹੋਇਆ ਗਰੀਸ ਕਰਨ। ਉਧਰ ਪੱਪੂ ਸਿਮ ਦੀ ਬਣਾਉਣ ਲੱਗਿਆ ਆਪਣੇ ਕਾਟਰ ਦੀ। ਬਾਕੀ ਤੁਹਾਨੂੰ ਪਤਾ ਹੀ ਆ ਬਾਈ, ਪੁਰਾਣੀ ਸੰਦ ਦੇ ਥੋੜਾ ਜਿਹਾ ਦਿਮਾਗ ਖਰਾਬ ਕਰਨਾ ਪੈਂਦਾ, ਉਹਦੇ ਕਰਕੇ ਵੀ ਹੁਣ ਦੋ ਤਿੰਨ ਦਿਨ ਤਾਂ ਵਧੀਆ ਰੀਝ ਗੱਲ ਜਿਹੜੇ ਇਹਦੇ ਲੱਗ ਜਾਣਗੇ, ਮੁੜ ਕੇ ਵੀ ਐਂ ਦੇਖਣ ਦੀ ਲੋੜ ਨਹੀਂ ਪਊਗੀ, ਚੱਲੀ ਜਾਵਾਂਗੇ ਫਿਰ ਹਨਾ। ਹਾਂ ਪੱਪੂ, ਬਣਾ ਲਿਆ ਆ? ਹੈਂ,
ਪਹਿਲੀ ਵੀ ਬਣਾਵਾਂ,
ਬਸ ਇੱਕੋ ਬਣਾਉਣੀ ਆ।
ਇਹ ਕਹਿੰਦਾ ਦੋ ਬਣਾਓ।
ਨਹੀਂ, ਇੱਕੇ ਬਣਾਉਣੀ ਆ, ਦੇਖ ਲੈਂਦੇ ਚੱਲ ਪਾ ਕੇ ਦੇਖ ਲੈਂਦੇ, ਜੇ ਤਾਂ ਸੈੱਟ ਆਉਂਦੀ ਉਹ ਠੀਕ ਆ, ਨਹੀਂ ਫੇਰ ਬਣਾ ਲਾਂਗੇ, ਰਗੜ ਲਾਂਗੇ।
ਮੈਂ ਠੀਕ ਆ ਰਾਜੂ, ਇੱਕੋ ਬਣਾਉਣੀ ਸੀ। ਬਾਕੀ ਇਹ ਨਾ ਬਾਈ ਆਪਾਂ ਦੱਸਦੇ ਰਹਾਂਗੇ ਤੁਹਾਨੂੰ, ਵੀਡੀਓ ਜਾਣਕਾਰੀਆਂ ਦਿੰਦੇ ਰਹਾਂਗੇ। ਉਹਦੇ ਵਾਸਤੇ ਤੁਹਾਨੂੰ ਪਤਾ ਹੀ ਵੀ ਟਾਈਮ ਵੀ ਘੱਟ ਵੱਧੇ ਮਿਲਦਾ ਕਿ ਮਸ਼ੀਨਾਂ ਤਿੰਨ ਆ ਬਾਈ, ਇਕੱਲਾ ਸੈੱਟ ਕਰਨੇ ਵਾਲਾ ਉਹਦੇ ਕਰਕੇ ਕਹਿੰਦਾ ਨਾ ਇੱਧਰ ਨੂੰ ਭੱਜ ਲਾ, ਉੱਧਰ ਨੂੰ ਭੱਜ ਲਾ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।